Bhagwant Maan ਤੇ Aam Aadmi Party ਦੀ ਹਾਲਤ ਦਿਨੋ ਦਿਨ ਪਤਲੀ ਪੈਂਦੀ ਜਾ ਰਹੀ ਹੈ ਔਰ ਲਗਾਤਾਰ ਮੁੱਖ ਮੰਤਰੀ Bhagwant Maan ਤੇ Aam Aadmi Party ਦੀ ਸਰਕਾਰ ਬੈਕਫੁੱਟ ਤੇ ਜਾ ਰਹੀ ਹੈ। ਹੁਣ ਮਸਲਾ ਕੀ ਹੈ? ਬਹੁਤ ਅਹਿਮ ਜਿਹੜੀ ਇਹ ਖਬਰ ਹੋਣੀ ਹੈ ਜਿੱਤੇ ਅਸੀਂ ਗੱਲਬਾਤ ਕਰਨੀ ਆ, ਉਧਰ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਗਿਆਨੀ harpreet ਸਿੰਘ ਵਰਸਸ virsa singh valtoha ਜਾਂ ਅਕਾਲੀ ਦਲ ਕਹਿ ਦੋ, ਜਿਹੜਾ ਵਿਵਾਦ ਜਿਹੜਾ ਚੱਲ ਰਿਹਾ, ਉਹਦੇ ਵਿੱਚ ਬਹੁਤ ਅਹਿਮ ਗੱਲਾਂ ਬਾਤਾਂ ਜਿਹੜੀਆਂ ਸਾਹਮਣੇ ਆਈਆਂ ਨੇ ਔਰ ਉਹਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਹੈ। ਰਾਤ ਵੀ ਅਸੀਂ ਗੱਲਬਾਤ ਕਰਨ ਦੀ ਉਹ ਤੇ ਕੋਸ਼ਿਸ਼ ਕੀਤੀ ਹੈ, ਪਰ ਉਸ ਤੋਂ ਬਾਅਦ ਹੁਣ ਅਪਡੇਟ ਇਹ ਹੈ ਕਿ ਗਿਆਨੀ ਰਘਬੀਰ ਸਿੰਘ ਹੋਣਾ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਰਾਂ ਦੇ ਨਾਲ ਇੱਕ ਮੀਟਿੰਗ ਜਿਹੜੀ ਹੈ ਬਲਵਿੰਦਰ ਸਿੰਘ ਭੂੰਦੜ ਹੋਣਾ ਦੀ ਹੋਈ ਹੈ। ਤਸਵੀਰ ਦੇ ਵਿੱਚ ਤੁਰੇ ਫਿਰਦੇ ਨਜ਼ਰ ਇਕਬਾਲ ਸਿੰਘ ਝੂੰਦਾ ਵੀ ਆਏ। ਇਹ ਮੀਟਿੰਗ ਕਿਉਂ ਹੋਈ ਹੈ, ਖਾਸ ਕਰਕੇ ਉਦੋਂ ਜਦੋਂ ਇਲਜ਼ਾਮਬੰਦੀ ਕਰਤੀ ਗਿਆਨੀ ਹਰਪ੍ਰੀਤ ਸਿੰਘ ਨੇ ਔਰ ਇਹ ਵੀ ਗੱਲ ਉਹਨਾਂ ਨੇ ਕਹੀ ਕਿ ਸਾਡੇ ਤੇ ਫੈਸਲਾ ਜਿਹੜਾ ਸੁਣਾਇਆ ਗਿਆ, ਜਿਹੜੀ ਸਜ਼ਾ ਦਾ 2 ਦਸੰਬਰ ਨੂੰ, ਉਹ ਵਾਪਸ ਕਰਾਉਣ ਦੇ ਦਬਾਅ ਦੀ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਉਸ ਤੋਂ ਬਾਅਦ ਇਹ ਮੀਟਿੰਗ ਕੀ ਕੁਝ ਮਾਇਨੇ ਰੱਖਦੀ ਹੈ, ਇਸ ਤੇ ਵੀ ਬਹੁਤ ਅਹਿਮ ਜਿਹੜੀ ਗੱਲਬਾਤ ਕਰਾਂਗੇ। ਉਧਰ ਕਿਸਾਨ ਵੀ ਜਿਹੜੇ ਅੰਦੋਲਨ ਲਾ ਕੇ ਬੈਠੇ ਨੇ, ਉਹ ਵੀ ਕਸੂਤੀ ਸਥਿਤੀ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਆ। ਇੱਕ ਤਾਂ ਐਸਕੇਐਮ ਦੇ ਵੱਲੋਂ ਉਸ ਤਰੀਕੇ ਨਾਲ ਸਾਥ ਦੇਣ ਦਾ ਐਲਾਨ ਜਿਹੜਾ ਉਹਨਾਂ ਦਾ ਨਹੀਂ ਕੀਤਾ ਗਿਆ, ਰਾਜੇਵਾਲ ਵੱਲੋਂ ਔਰ ਉਗਰਾਹਾਂ ਗਰੁੱਪ ਜਿਹੜਾ ਵੱਡਾ ਹੈ ਔਰ ਉਹਨਾਂ ਦੇ ਨਾਲ ਹੋਰ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਉਸ ਤਰੀਕੇ ਦੇ ਨਾਲ ਗੱਲਬਾਤ ਕਰਨ ਦੀ ਜਾਂ ਇਹਨਾਂ ਦੇ ਨਾਲ ਤੁਰਨ ਦੀ ਗੱਲ ਕਹੀ ਨਹੀਂ ਹੈ। ਔਰ ਉਧਰ ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹਿਤੀ ਹੈ ਕਿ ਭਾਈ ਠੀਕ ਹੈ, ਜੇ ਤੁਸੀਂ ਕਮੇਟੀ ਨਾਲ ਨਹੀਂ ਗੱਲ ਕਰਨੀ, ਤੁਸੀਂ ਆ ਕੇ ਸਾਡੇ ਨਾਲ ਮਿਲ ਲਓ। ਤੇ ਉਧਰ ਐਸਕੇਐਮ ਦੇ ਜਿਹੜੇ ਅਹੁਦੇਦਾਰ ਨੇ, ਲੀਡਰ ਨੇ, ਕਿਸਾਨ ਆਗੂ ਨੇ, ਉਹਨਾਂ ਨੇ ਰਾਜਪਾਲ ਦੇ ਨਾਲ ਮੁਲਾਕਾਤ ਕੀਤੀ, ਕੀ ਕੁਝ ਉਹਦੇ ਵਿੱਚੋਂ ਨਿਕਲ ਗਿਆ, ਉਸ ਤੇ ਅਹਿਮ ਜਿਹੜੀ ਗੱਲਬਾਤ ਅਸੀਂ ਕਰਨੀ ਹੈ। ਉਧਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸੰਬੰਧੀ ਕੁਝ ਹੋਰ ਵੱਡੇ ਅਧਿਕਾਰੀਆਂ ਦੀ ਜੇ ਆਪਾਂ ਗੱਲ ਕਰੀਏ ਭੂਮਿਕਾ ਸੰਬੰਧੀ ਇੱਕ ਨਵੀਂ ਜਿਹੜੀ ਕਮੇਟੀ ਬਣ ਗਈ ਆ, ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਸਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੀ ਭੂਮਿਕਾ ਲਈ ਜਾਂਚ ਕਮੇਟੀ ਜਿਹੜੀ ਆ ਬਣਾਈ ਹੈ। ਉਹ ਕੀ ਕੁਝ ਰਹਿ ਗਏ ਸੀ, ਕਿਹੜੇ ਕਿਹੜੇ ਬੰਦੇ ਹੁਣ ਜਿਹੜੇ ਫਸਣਗੇ ਇਹਦੇ ਵਿੱਚ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ। ਸਭ ਤੋਂ ਪਹਿਲਾਂ ਸਵਾਗਤ ਅਣਖੀ ਸਾਹਿਬ, ਸਵਾਗਤ ਹੈ ਤੁਹਾਡਾ
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰੂੰ ਕਿ ਮੈਂ ਰਾਤ ਵੀ ਮਾਲੀ ਸਾਹਿਬ ਹੋਰਾਂ ਦੇ ਨਾਲ ਪ੍ਰੋਗਰਾਮ ਕਰਦਿਆਂ ਇਹ ਗੱਲ ਕਹੀ ਸੀ, ਮੁੱਖ ਮੰਤਰੀ Bhagwant Maan ਕਦੇ ਕਹਿੰਦੇ ਹੁੰਦੇ ਸੀਗੇ ਕਿ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਆ ਅਮਿਤ ਸ਼ਾਹ ਜਾਂ ਹੋਰ ਵੱਡੇ ਲੀਡਰ ਨੇ, ਉਹ ਸਾਡੇ ਕਰਕੇ ਗਲੀ ਗਲੀ ਤੁਰਨ ਲੱਗ ਗਏ। ਆਪਾਂ ਪਹਿਲਾਂ ਵੀ ਗੱਲਾਂ ਇਹ ਕਰਦੇ ਰਹੇ ਹਾਂ। ਮੁੱਖ ਮੰਤਰੀ Bhagwant Maan ਅਕਸਰ ਹੀ ਇਹ ਗੱਲਾਂ ਕਹਿੰਦੇ ਰਹੇ ਆ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਅਸੀਂ ਦਿੱਲੀ ਦੀ ਗਲੀ ਗਲੀ ਵਿੱਚ ਫਿਰਨ ਲਾਤਾ, ਜਿਹੜੇ ਲੀਡਰ ਉੱਤੇ ਫਿਰਦੇ ਹੁੰਦੇ ਸੀ ਹੈਲੀਕਾਪਟਰਾਂ ਤੇ, ਉਹਨਾਂ ਨੂੰ ਅਸੀਂ ਥੱਲੇ ਗਲੀਆਂ 'ਚ ਫਿਰਨ ਲਾਤਾ, ਗਲੀ ਗਲੀ ਵੋਟ ਮੰਗਣ ਲਈ ਮਜਬੂਰ ਕਰਤਾ। ਖੁਦ ਕਹਿੰਦੇ ਹੁੰਦੇ ਸੀਗੇ ਕਿ ਭਾਈ ਅਸੀਂ ਵੋਟ ਨਹੀਂ ਅਗਲੀ ਵਾਰ ਮੰਗਣੀ, ਅਸੀਂ ਇਹ ਕਹਾਂਗੇ ਵੀ ਜੇ ਅਸੀਂ ਕੰਮ ਕੀਤਾ ਸਾਨੂੰ ਵੋਟ ਪਾ ਦਿਓ। ਹੁਣ ਅਣਖੀ ਸਾਹਿਬ, ਪੰਜਾਬ ਦੇ ਵਿੱਚ MC ਚੋਣਾਂ ਨੇ, ਨਿਗਮ ਕੌਂਸਲ ਦੀਆਂ ਚੋਣਾਂ ਨੇ, ਤੇ ਪਹਿਲੀ ਵਾਰੀ ਹੈ, ਜਿਵੇਂ 70 ਸਾਲ 70 ਸਾਲ Bhagwant Maan ਕਹਿੰਦੇ ਹੁੰਦੇ ਆ, ਇਹ ਵੀ 70 ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ MC ਚੋਣਾਂ ਦੇ ਵਿੱਚ ਮੁੱਖ ਮੰਤਰੀ ਰੋਡ ਸ਼ੋਅ ਕਰਦਾ ਫਿਰੇ। ਹਾਲਤ ਇੰਨੀ ਪਤਲੀ ਪੈ ਗਈ ਮੁੱਖ ਮੰਤਰੀ ਤੇ ਸਰਕਾਰ ਦੀ ਕਿ ਮੁੱਖ ਮੰਤਰੀ ਨੂੰ MC ਚੋਣਾਂ ਵਾਸਤੇ ਵੀ ਵੋਟਾਂ ਮੰਗਣ ਲਈ ਗਲੀ ਗਲੀ ਫਿਰਨਾ ਪੈ ਰਿਹਾ, ਰੋਡ ਸ਼ੋਅ ਕਰਨਾ ਪੈ ਰਿਹਾ। ਇਸ ਤੋਂ ਪਹਿਲਾਂ ਮੈਨੂੰ ਨਹੀਂ ਕੋਈ ਯਾਦ ਕਿਸੇ ਮੁੱਖ ਮੰਤਰੀ ਨੇ ਇਸ ਤਰੀਕੇ ਦੇ ਨਾਲ MC ਚੋਣਾਂ ਵਾਸਤੇ ਵੀ ਰੋਡ ਸ਼ੋਅ ਜਿਹੜੇ ਆ ਕੀਤੇ ਹੋਣ। ਇਹਦਾ ਮਤਲਬ ਇਹ ਆ ਵੀ ਹਾਲਤ ਪਤਲੀ ਹੈ।
ਸੁਖਵਿੰਦਰ ਜੀ, ਬੀਤੇ 2.75 ਸਾਲ ਹੋ ਚੱਲੇ ਆ Aam Aadmi Party ਦੀ ਸਰਕਾਰ ਨੂੰ ਪੰਜਾਬ ਵਿੱਚ ਬਣਿਆ ਹੋਇਆ, ਤੇ ਹੁਣ
ਔਰ ਉਧਰ ਥੋੜੀ ਜਿਹੀ ਗੱਲ ਇਹ ਵੀ ਮੈਂ ਅਣਖੀ ਸਾਹਿਬ ਕਰ ਲਵਾਂ, ਥੋੜੀ ਜਿਹੀ ਮਾਫ ਕਰਨਾ ਤੁਹਾਨੂੰ ਮੈਂ ਟੋਕ ਰਿਹਾ। ਉਧਰ ਵਿੱਚ ਇਹ ਵੀ ਹੈ ਗੱਲ ਕਿ ਕਦੇ ਤਾਂ ਕਹਿ ਦਿੰਦੇ ਆ ਕਿ ਸਾਡੀ ਸਰਕਾਰ ਬਣਾ ਦਿਓ, Bhagwant Maan ਕਹਿੰਦੇ ਹੁੰਦੇ ਸੀ ਸੱਤਾ ਤੋਂ ਬਾਹਰ ਰਹਿੰਦੇ ਆ ਕਿ ਸਾਡੀ ਸਰਕਾਰ ਬਣਾ ਦਿਓ, ਅਸੀਂ ਪੰਜਾਬ ਦੀ ਦਿਸ਼ਾ ਜਿਹੜੀ ਆ ਉਹ ਦਸ਼ਾ ਬਦਲ ਦਿਆਂਗੇ। ਔਰ ਕਦੇ ਕਹਿ ਦਿੰਦੇ ਆ ਕਿਤੇ ਜਿਮਨੀ ਚੋਣਾਂ ਜਿਤਾ ਦਿਓ, ਅਸੀਂ ਫੇਰ ਬਦਲ ਦਿਆਂਗੇ ਪੰਜਾਬ ਦੀ ਨੁਹਾਰ। ਫਿਰ ਕਹਿੰਦੇ ਆ ਜੀ ਸਾਨੂੰ ਲੋਕ ਸਭਾ ਜਿਤਾ ਦਿਓ, ਫੇਰ ਬਦਲਾਂਗੇ। ਫਿਰ ਜਿਮਨੀ ਚੋਣਾਂ ਆ ਗਈਆਂ, ਕਹਿੰਦੇ ਹੁਣ ਇਹ ਜਿਤਾ ਦਿਓ, ਫੇਰ ਪੰਜਾਬ ਦੀ ਨੁਹਾਰ ਬਦਲਾਂਗੇ। ਫਿਰ ਪੰਚਾਇਤੀ ਆ ਗਈਆਂ, ਕਹਿੰਦੇ ਜੀ ਇਹ ਜਿਤਾ ਦਿਓ, ਸਾਡੇ ਸਰਪੰਚ ਬਣਾ ਦਿਓ। ਹੁਣ MC ਆ ਗਏ, ਕਹਿੰਦੇ ਜੀ ਇਹ ਜਿਤਾ ਦਿਓ, ਫੇਰ ਪੰਜਾਬ ਦੀ ਨੁਹਾਰ ਬਦਲਾਂਗੇ। ਇਹ ਤਾਂ ਕੋਈ ਨਵੀਂ ਦੀ ਨਵੀਂ ਸ਼ਰਤ ਰੱਖੀ ਜਾਂਦੇ ਆ ਪੰਜਾਬ ਦੀ ਨੁਹਾਰ ਬਦਲਣ ਵਾਸਤੇ।
ਬਿਲਕੁਲ ਸੁਖਵਿੰਦਰ ਜੀ, ਕਿਉਂਕਿ ਹੁਣ ਤੱਕ ਤੁਸੀਂ ਦੇਖ ਲਓ ਕਿ ਕਿੰਨੀਆਂ ਚੋਣਾਂ ਪੰਜਾਬ ਵਿੱਚ ਹੋਈਆਂ ਨੇ ਤੇ ਹਰ ਚੋਣ ਦਾ ਨਾਅਰਾ ਜਿਹੜਾ ਸਿਰਫ ਇਹੋ ਹੀ Bhagwant Maan ਉਹਨਾਂ ਵੱਲੋਂ ਲਾਇਆ ਜਾਂਦਾ ਕਿ ਤੁਸੀਂ ਸਾਨੂੰ ਸਹਿਯੋਗ ਦਿਓ, ਤੁਸੀਂ ਸਾਡੇ 'ਚ ਭਰੋਸਾ ਪ੍ਰਗਟ ਕਰੋ ਤੇ ਅਸੀਂ ਪੰਜਾਬ ਦੀ ਨੁਹਾਰ ਬਦਲ ਦਾਂਗੇ, ਚਾਹੇ ਉਹ ਲੋਕ ਸਭਾ ਦੀਆਂ ਚੋਣਾਂ ਹੋਣ, ਚਾਹੇ ਜਿਮਨੀ ਚੋਣਾਂ ਹੋਣ, ਤੇ ਚਾਹੇ ਪੰਚਾਇਤੀ ਚੋਣਾਂ ਹੋਣ, ਤੇ ਚਾਹੇ ਨਗਰ ਕੌਂਸਲ ਦੀਆਂ ਚੋਣਾਂ ਹੋਣ। ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਬਿਲਕੁਲ ਤੁਸੀਂ ਸਹੀ ਗੱਲ ਕਹੀ ਕਿ ਪਹਿਲੀ ਵਾਰੀ ਵੇਖਿਆ ਮੈਂ ਮੁੱਖ ਮੰਤਰੀ ਜਿਹੜਾ ਰੋਡ ਸ਼ੋਅ ਕੱਢ ਰਿਹਾ ਹੋਵੇ। ਕੱਲ੍ਹ ਉਹਨਾਂ ਨੇ ਅੰਮ੍ਰਿਤਸਰ, ਜਲੰਧਰ ਔਰ ਫਗਵਾੜਾ 'ਚ ਰੋਡ ਸ਼ੋਅ ਜਿਹੜੇ ਉਹ ਕੀਤੇ ਨੇ ਔਰ ਉੱਥੇ ਲੋਕਾਂ ਨਾਲ ਉਹਨਾਂ ਨੇ ਇਹ ਵਾਅਦੇ ਕੀਤੇ ਨੇ ਕਿ ਜੇਕਰ Aam Aadmi Party ਦਾ ਮੇਅਰ ਬਣਦਾ ਤਾਂ ਫਿਰ ਇਸ ਇਲਾਕੇ ਦੀਆਂ ਨੁਹਾਰ ਜਿਹੜੀ ਬਦਲ ਦਿੱਤੀ ਜਾਊਗੀ। ਹੁਣ ਜੇਕਰ ਇੱਕ ਸੂਬੇ ਦਾ ਮੁਖੀ ਇਹਨਾਂ ਚੋਣਾਂ ਨੂੰ ਇੰਨੀ ਗੰਭੀਰਤਾ ਨਾਲ ਲੈ ਕੇ ਰੋਡ ਸ਼ੋਅ ਕਰ ਰਿਹਾ ਤਾਂ ਸਾਫ਼ ਅਰਥ ਇਹ ਹੈ ਇਸ ਗੱਲ ਦਾ ਕਿ ਲੋਕਾਂ ਦੀ ਜਿਹੜੀ ਨਬਜ਼ ਆ ਉਹ ਪਛਾਣ ਚੁੱਕੇ ਨੇ।
ਜੀ
Aam Aadmi Party ਬੇਸ਼ੱਕ ਜਿਮਨੀ ਚੋਣਾਂ 'ਚ ਜਿੱਤ ਗਈ, ਪਰ ਅਸਲ ਜਿਹੜੀ ਸਥਿਤੀ ਆ ਉਹ ਸੁਖਵਿੰਦਰ ਜੀ ਇਹਨਾਂ ਚੋਣਾਂ 'ਚ ਜਿਹੜਾ ਉਹ ਪਤਾ ਲੱਗੂਗਾ। ਉਹਦੇ ਨਾਲ ਹੀ ਨਾਲ ਇਹ ਮੁੱਖ ਮੰਤਰੀ ਸਾਹਿਬ ਨੂੰ ਕਿਉਂ ਇੰਨੀ ਗੱਲ ਕਹਿਣੀ ਪਈ, ਉਸ ਦਾ ਕਾਰਨ ਸੁਖਵਿੰਦਰ ਜੀ ਸਾਫ਼ ਸਪਸ਼ਟ ਰੂਪ 'ਚ ਸਾਹਮਣੇ ਆਉਂਦਾ ਕਿ ਸ਼ਾਇਦ ਲੋਕਾਂ ਦਾ ਉਹ ਭਰੋਸੇਯੋਗਤਾ ਜਿਹੜੀ ਹੁਣ ਗਵਾ ਚੁੱਕੀ ਹੈ Aam Aadmi Party ਦੇ ਵਿੱਚ, ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਕੰਵਰ ਵਿਜੇ ਪ੍ਰਤਾਪ ਸਿੰਘ ਦਾ ਅੱਜ ਤੋਂ 3 ਦਿਨ ਦਾ ਪਹਿਲਾ ਬਿਆਨ ਜਿਹੜਾ ਉਹਨਾਂ ਨੇ ਕਿਹਾ ਸੀ ਕਿ ਹਾਂ ਭਈ ਮੈਂ ਦਿੱਲੀ 'ਚ ਮੈਡਮ ਨੂੰ ਮਿਲਿਆ ਤਾਂ ਉਹਨਾਂ ਨੂੰ ਇੰਨੀ ਗੱਲ ਕਹੀ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਹੁਣ ਚੋਣਾਂ ਜੇਕਰ ਹੋ ਜਾਂਦੀ ਹੈ ਤਾਂ ਤੁਹਾਡੇ 92 ਦੇ ਵਿੱਚੋਂ ਇੱਕ ਵੀ ਵਿਧਾਇਕ ਜੇਕਰ ਬਣ ਜੂਗਾ ਤਾਂ ਤੁਸੀਂ ਗੱਲ ਕਰਿਓ। ਹੁਣ ਜੇਕਰ ਕੰਵਰ ਵਿਜੇ ਪ੍ਰਤਾਪ ਵਰਗਾ ਬੰਦਾ ਜਿਹੜਾ ਖੁਦ Aam Aadmi Party ਦਾ ਵਿਧਾਇਕ ਆ, ਆਪਣੀ ਪਾਰਟੀ ਦੀ ਸੁਪਰੀਮੋ ਦੀ ਪਤਨੀ ਨੂੰ ਜੇਕਰ ਇਹ ਗੱਲ ਆਖਦਾ ਤਾਂ ਭਾਵ ਇਹ ਹੈ ਕਿ ਜ਼ਮੀਨੀ ਹਕੀਕਤ ਦਾ ਉਹਨਾਂ ਨੂੰ ਤੇ ਪਤਾ, ਤਾਂ ਉਹਨਾਂ ਨੇ ਇਹ ਗੱਲ ਜਾ ਕੇ ਆਪਣੇ ਸੁਪਰੀਮੋ ਨੂੰ ਕਹਿ ਦਿੱਤੀ, ਤੇ ਦੂਜੇ ਪਾਸੇ ਜਿਹੜਾ ਰਾਜ ਦਾ ਮੁਖੀ ਆ ਉਸ ਨੂੰ ਵੀ ਇਸ ਗੱਲ ਦਾ ਪਤਾ ਕਿ ਜਿਹੜੇ ਵਾਅਦੇ ਜਾਂ ਜਿਹੜੇ ਅਸੀਂ ਦਾਅਵੇ ਲੋਕਾਂ ਨਾਲ ਕੀਤੇ ਸਨ, ਜਿਹੜੀਆਂ ਗਰੰਟੀਆਂ ਦਿੱਤੀਆਂ ਸਨ, ਉਹ ਪੂਰੀਆਂ ਅਜੇ ਤੱਕ ਨਹੀਂ ਹੋਈਆਂ। ਤਾਂ ਫਿਰ ਸਭ ਤੋਂ ਵੱਡਾ ਸਵਾਲ ਤਾਂ ਪੰਜਾਬ ਦੇ ਵਿਕਾਸ ਦੀ ਹੈ, ਪੰਜਾਬ ਦੇ ਨੁਹਾਰ ਬਦਲਣ ਦੀ ਹੈ। ਤੇ ਹੁਣ ਤੱਕ ਤਾਂ ਸੁਖਵਿੰਦਰ ਜੀ ਜੇਕਰ ਵੇਖਿਆ ਜਾਵੇ ਤਾਂ ਅਜੇ ਤੱਕ Aam Aadmi Party ਨੇ ਮੇਰਾ ਨਹੀਂ ਖਿਆਲ ਕਿ ਰਾਜ ਦੇ ਵਿਕਾਸ ਵਾਸਤੇ ਕੋਈ ਸਰਬਪੱਖੀ ਯੋਜਨਾਵਾਂ ਦਾ ਐਲਾਨ ਕੀਤਾ ਹੋਵੇ। ਅਜੇ ਤਾਂ ਇਹਨਾਂ ਦੇ ਆਪਣੇ ਜਿਹੜੇ ਝਗੜੇ ਨੇ ਉਹਨਾਂ ਝਗੜਿਆਂ ਦੇ ਵਿੱਚ ਹੀ ਕਦੇ ਕੁਝ ਹੋ ਜਾਂਦਾ ਤੇ ਕਦੇ ਕੁਝ ਹੋ ਜਾਂਦਾ। ਤੇ ਇਸੇ ਚੱਕਰ ਦੇ ਵਿੱਚ ਹੀ ਤੁਸੀਂ ਦੇਖ ਲਓ ਕਿ ਬੀਤੇ ਦਿਨਾਂ ਦੇ ਵਿੱਚ ਜੇਕਰ ਪੰਜਾਬ ਦੇ ਵਿੱਤੀ ਹਾਲਾਤਾਂ ਦਾ ਉਹਦਾ ਜਲੂਸ ਨਿਕਲਿਆ ਪਿਆ, ਅਮਨ ਤੇ ਕਾਨੂੰਨ ਦੀ ਸਥਿਤੀ ਦਾ ਉਹਦਾ ਜਲੂਸ ਨਿਕਲਿਆ ਪਿਆ, ਜਿਸ ਚੀਜ਼ ਨੂੰ ਲੈ ਕੇ Aam Aadmi Party ਦੀ ਹਾਈਕਮਾਨ ਵੀ ਸ਼ਾਇਦ ਫਿਕਰਮੰਦ ਹੈਗੀ ਆ। ਇਸੇ ਕਰਕੇ ਵੱਡੇ ਪੱਧਰ ਤੇ ਪਿਛਲੇ ਦਿਨਾਂ 'ਚ ਪਾਰਟੀ ਪੱਧਰ ਤੇ ਕਈ ਬਦਲਾਅ ਹੋਏ। ਤਾਂ ਇਹੋ ਹੀ ਕਰਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਘੱਟੋ ਘੱਟ ਆਪਣੀ ਸਥਿਤੀ ਸੁਧਾਰਨ ਵਾਸਤੇ ਹੁਣ ਰੋਡ ਸ਼ੋਅ ਕਰਨੇ ਪੈ ਰਹੇ ਆ। ਹੁਣ ਇੱਕ ਰਾਜ ਦਾ ਮੁੱਖ ਮੰਤਰੀ ਜੇਕਰ ਅਜਿਹੀਆਂ ਚੋਣਾਂ 'ਚ ਜਿਹੜੀਆਂ ਅਸੀਂ ਕਹਿ ਸਕਦੇ ਕਿ ਨਗਰ ਦਾ ਕੌਂਸਲ ਦੀਆਂ ਚੋਣਾਂ ਹੁੰਦੀਆਂ, ਕੋਈ ਖਾਸ ਪ੍ਰਭਾਵਸ਼ਾਲੀ ਮੁਹੱਲੇ ਦੀਆਂ ਚੋਣਾਂ ਹੁੰਦੀਆਂ ਨੇ, ਤੇ ਜੇਕਰ ਉੱਥੇ ਇੱਕ ਰਾਜ ਦਾ ਮੁਖੀ ਜਿਹੜਾ ਪਾਰਟੀ ਦਾ ਹੈਗਾ ਪ੍ਰਧਾਨ ਤੋਂ ਦੂਜੇ ਪਾਸੇ ਰਾਜ ਦਾ ਮੁੱਖ ਮੰਤਰੀ ਹੋਵੇ ਤਾਂ ਉਹ ਇਸ ਤਰ੍ਹਾਂ ਦੇ ਰੋਡ ਸ਼ੋਅ ਕਰੇ, ਤਾਂ ਫਿਰ ਕੁਦਰਤੀ ਤੌਰ ਤੇ ਸਵਾਲਾਂ ਤੇ ਇਹ ਸਵਾਲ ਤਾਂ ਪੈਦਾ ਹੋਣਗੇ ਹੋਣਗੇ ਨਾ ਕਿ ਹਾਂ ਵੀ ਮੁੱਖ ਮੰਤਰੀ ਨੂੰ ਕੀ ਲੋੜ ਪੈ ਗਈ। ਕਿਉਂਕਿ ਜੇਕਰ ਇੱਕ ਪਾਸੇ ਅਮਨ ਅਰੋੜਾ ਪਾਰਟੀ ਦੇ ਪ੍ਰਧਾਨ ਦੇ ਹੱਥ ਕਮਾਨ ਦਿੱਤੀ ਆ ਤਾਂ ਉਹ ਵੀ ਇਹੋ ਜਿਹੇ ਐਲਾਨ ਕਰਦਾ, ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਨੂੰ ਵੀ ਹੁਣ ਅਖੀਰਲੇ 2 ਦਿਨਾਂ ਦੇ ਵਿੱਚ ਚੋਣ ਮੈਦਾਨ 'ਚ ਉਤਰਨਾ ਪੈਣਾ, ਕਿਉਂਕਿ 21 ਤਰੀਕ ਨੂੰ ਪਰਸੋਂ ਜਿਹੜੀਆਂ ਉਹ ਚੋਣ ਹੈਗੀ ਆ। ਤਾਂ ਜੇਕਰ ਅਜਿਹੀ ਸਥਿਤੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਆਣ ਕੇ ਲੋਕਾਂ ਦੇ ਸਾਹਮਣੇ ਅਜਿਹੇ ਐਲਾਨ ਕਰਦੇ ਆ ਤਾਂ ਭਾਵ ਇਹ ਆ ਕਿ ਮੁੱਖ ਮੰਤਰੀ ਸਾਹਿਬ ਨੂੰ ਪਾਰਟੀ ਦੀ ਹਕੀਕਤ ਦਾ ਪਤਾ ਪੂਰਨ ਤੌਰ ਤੇ ਲੱਗ ਚੁੱਕਾ, ਲੋਕਾਂ ਦੀ ਨਬਜ਼ ਸ਼ਾਇਦ ਉਹ ਟਟੋਲਣ ਦੇ ਯਤਨ 'ਚ ਨੇ ਕਿ ਹਾਂ ਭਈ ਐਤਕਾਂ ਸ਼ਾਇਦ ਲੋਕ ਉਹਨਾਂ ਦੇ ਹੱਕ 'ਚ ਫਤਵਾ ਜਿਹੜਾ ਉਹ ਨਾ ਦੇਣ, ਤੇ ਚਲੋ ਅਜਿਹੇ ਸਬਜ਼ ਬਾਗ ਦਿਖਾਏ ਜਾ ਸਕਦੇ ਆ। ਬਾਕੀ ਸਿੱਧੂ ਸਾਹਿਬ, ਮੇਅਰ ਕਿਸੇ ਵੀ ਪਾਰਟੀ ਦਾ ਬਣੇ, ਕਾਂਗਰਸ ਦਾ ਬਣੇ, ਭਾਜਪਾ ਦਾ ਬਣੇ, ਅਕਾਲੀਆਂ ਦਾ ਬਣੇ, ਜ਼ਰੂਰੀ ਨਹੀਂ ਇਹ ਸ਼ਰਤ ਹੋਣੀ ਚਾਹੀਦੀ ਕਿ ਜੇਕਰ Aam Aadmi Party ਦਾ ਬਣੂਗਾ ਤਾਂ ਹੀ ਵਿਕਾਸ ਹੋਣਾ। ਕਿਉਂਕਿ ਪ੍ਰਸ਼ਨ ਤਾਂ ਇਹ ਹੈ ਕਿ ਜਦੋਂ ਮੇਅਰ ਬਣ ਗਿਆ ਉਹ ਕਿਸੇ ਪਾਰਟੀ ਦਾ ਨਹੀਂ ਹੈ, ਉਹ ਬਲਕਿ ਸ਼ਹਿਰ ਦਾ ਮੇਅਰ ਆ, ਇਹ ਕਿਸੇ ਇਲਾਕੇ ਦਾ ਮੇਅਰ ਆ, ਤਾਂ ਫਿਰ ਉੱਥੇ ਅਜਿਹੀਆਂ ਸ਼ਰਤਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਤੇ ਜੇਕਰ ਤੁਸੀਂ ਪਹਿਲਾਂ ਹੀ ਇਹ ਸ਼ਰਤਾਂ ਲਾ ਰਹੇ ਜੇ ਤਾਂ ਇਸ ਦਾ ਭਾਵ ਇਹ ਆ ਕਿ ਜਿਹੜੀ ਲੋਕਤੰਤਰ ਦੀ ਇਹ ਜਿਹੜੀ ਪ੍ਰਕਿਰਿਆ ਆ ਇਹਦੇ ਵਿੱਚ ਤੁਹਾਡਾ ਵਿਸ਼ਵਾਸ ਨਹੀਂ, ਫਿਰ ਸਾਮਦਾਮ ਡੰਡ ਭੇਦ ਵਾਲੀ ਤੁਸੀਂ ਵੀ ਨੀਤੀ ਅਪਣਾਉਣੀ ਜਿਹੜੀ ਸ਼ੁਰੂ ਕਰਤੀ ਆ। ਤੇ ਜੇਕਰ ਹੁਣ ਤੁਹਾਡਾ ਮੇਅਰ ਨਹੀਂ ਬਣਦਾ ਤਾਂ ਫਿਰ ਲੋਕ ਜਿਹੜੇ ਬਾਕੀ 2.5 ਜਾਂ 5 ਸਾਲ ਫਿਰ ਉਸੇ ਹੀ ਨਰਕ ਦੇ ਵਿੱਚ ਰਹਿਣਗੇ ਜਿਹੜਾ ਨਰਕ 'ਚ ਉਹ ਪਹਿਲਾਂ ਰਹਿ ਰਹੇ ਆ। ਸੋ ਪਾਰਟੀ ਨੂੰ ਇਸ ਪੱਧਰ ਤੇ ਵੀ ਜ਼ਰੂਰੀ ਜਿਹੜੀ ਆਪਣੀ ਗੱਲ ਕਹਿ ਲੈਣੀ ਚਾਹੀਦੀ। ਮੁੱਖ ਮੰਤਰੀ ਸਾਹਿਬ ਚੰਗਾ ਹੁੰਦਾ ਕਿ ਇਹ ਗੱਲ ਕਹਿੰਦੇ ਕਿ ਹਾਂ ਭਾਈ ਤੁਸੀਂ ਲੋਕਤੰਤਰੀ ਪ੍ਰਣਾਲੀ ਵਿੱਚ ਪੂਰਨ ਵਿਸ਼ਵਾਸ ਰੱਖੋ, ਜੇ ਸਾਡੀ ਸਰਕਾਰ ਨੇ ਕੰਮ ਕੀਤਾ, ਜੇ ਤੁਹਾਡੀ ਸਰਕਾਰ ਸਾਡੀ ਸਰਕਾਰ 'ਚ ਤੁਹਾਡਾ ਭਰੋਸਾ ਤਾਂ ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਇਲਾਕੇ ਦੀ ਨੁਹਾਰ ਬਦਲ ਦਾਂਗੇ। ਇਹ ਗੱਲ ਤਾਂ ਕਹਿਣੀ ਬਣਦੀ ਸੀ, ਪਰ ਜੇਕਰ ਇਹ ਗੱਲ ਤੁਸੀਂ ਕਹਿ ਰਹੇ ਜੇ ਕਿ ਜੇ ਸਾਡਾ ਮੇਅਰ ਬਣਦਾ ਤਾਂ ਫਿਰ ਗੱਲ ਜਿਹੜੀ ਆ ਸਮਝ ਤੋਂ ਬਾਹਰ ਆ ਤੇ ਸਵਾਲਾਂ ਦੇ ਘੇਰੇ ਵਿੱਚ ਹੈਗੀ।
ਬਿਲਕੁਲ। ਚਲੋ ਉਧਰ ਅਣਖੀ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਵਰਸਸ ਵਿਰਸਾ ਸਿੰਘ ਵਲਟੋਹਾ ਜਾਂ ਹੋਰ ਅਕਾਲੀ ਲੀਡਰਾਂ ਦਾ ਸਿੱਧੇ ਤੌਰ ਤੇ ਜਿਹੜਾ ਵਿਵਾਦ ਹੈ ਉਹ ਲਗਾਤਾਰ ਹੁਣ ਵੱਧਦਾ ਜਾ ਰਿਹਾ। ਇੰਜ ਲੱਗਦਾ ਕਿ ਅਕਾਲੀ ਦਲ ਜਿਹੜਾ ਥੋੜੀ ਜਿਹੀ ਗਲਤੀ ਕਰ ਰਿਹਾ ਹੈ, ਕਿਉਂਕਿ ਅਕਾਲ ਤਖਤ ਸਾਹਿਬ ਨੇ ਬੜੇ ਰਸਤੇ ਜਿਹੜੇ ਸਾਫ਼ ਅਕਾਲੀ ਦਲ ਦੇ ਵਾਸਤੇ ਕਰਤੇ ਸੀ, ਉਹਨਾਂ ਦੇ ਰੁੱਸੇ ਆਗੂ ਜਿਹੜੇ ਉਹਨਾਂ ਦੇ ਖਿਲਾਫ ਬੋਲਦੇ ਸੀ ਉਹ ਵੀ ਜਿਹੜੇ ਆ ਉਹ ਇਕੱਠੇ ਕਰਨ ਦੀ ਗੱਲ ਜਿਹੜੀ ਆ ਕਹਿਤੀ ਸੀਗੀ। ਹੋਰ ਜਿਹੜੀਆਂ ਬੜੀਆਂ ਗੱਲਾਂ ਸਜ਼ਾਵਾਂ ਦੇ ਕੇ ਚਲੋ ਉਹਨਾਂ ਨੂੰ ਇੱਕ ਤਰੀਕੇ ਨਾਲ ਥੋੜਾ ਬਰੀ ਕਰਨ ਦੀ ਵੀ ਗੱਲ ਜਿਹੜੀ ਆ ਉਹ ਹੋ ਹੀ ਜਾਣੀ ਹੈ, ਕਿਉਂਕਿ ਜਦੋਂ ਸਜ਼ਾ ਭੁਗਤ ਲੈਂਦਾ ਬੰਦਾ ਉਸ ਤੋਂ ਬਾਅਦ ਕੁਝ ਦੁਬਾਰਾ ਗੱਲਾਂ ਕਰਨ ਨੂੰ ਕਹਿ ਨਹੀਂ ਜਾਂਦੀਆਂ, ਰਹਿ ਨਹੀਂ ਜਾਂਦੀਆਂ, ਤੇ ਜਦੋਂ ਫਿਰ ਕਰਦਾ ਅਗਲਾ ਕਹਿੰਦਾ ਜੀ ਚਲੋ ਅਸੀਂ ਉਸ ਚੀਜ਼ਾਂ ਦੀ ਸਜ਼ਾਵਾਂ ਜਿਹੜੀਆਂ ਭੁਗਤ ਚੁੱਕੇ ਹਾਂ। ਤਾਂ ਇਹ ਚੀਜ਼ਾਂ ਸੀ। ਹੁਣ ਦੁਬਾਰਾ ਜਿਸ ਤਰੀਕੇ ਨਾਲ ਜੰਗ ਛੇੜੀ ਜਾ ਰਹੀ ਹੈ, ਚਾਹੇ ਅਕਾਲੀ ਦਲ ਦੇ ਵੱਲੋਂ ਹੋਵੇ, ਚਾਹੇ ਉਹਨਾਂ ਦੇ ਸਾਬਕਾ ਲੀਡਰਾਂ ਵੱਲੋਂ ਹੋਵੇ, ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ ਹੋਵੇ, ਇਹ ਵਿਵਾਦ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਔਰ ਜਲੂਸ ਜਿਹੜਾ ਇਹਦੇ ਵਿੱਚ ਨਿਕਲ ਰਿਹਾ ਸਿੱਖ ਕੌਮ ਦਾ ਵੀ, ਔਰ ਤਖਤ ਦੇ ਉੱਪਰ ਵੀ ਜਿਹੜੇ ਇਹ ਕਿਸੇ ਨਾ ਕਿਸੇ ਅਸਿੱਧੇ ਜਾਂ ਸਿੱਧੇ ਤੌਰ ਤੇ ਸਵਾਲ ਚੁੱਕ ਹੀ ਰਹੇ। ਔਰ ਉਧਰ ਜਥੇਦਾਰ ਗਿਆਨੀ ਹਰਪ੍ਰੀਤ ਨੇ ਇਹ ਗੱਲ ਕਹਿਣੀ ਕਿ ਜੇ ਦੁਬਾਰਾ ਮੀਟਿੰਗ ਸੱਦੀ ਗਈ ਕਿ ਸਜ਼ਾ ਦੇ ਉੱਪਰ ਜਿਹੜਾ ਫੈਸਲੇ ਜਿਹੜੇ ਲਏ ਆ ਉਹਨਾਂ ਨੂੰ ਵਾਪਸ ਲੈਣ ਵਾਸਤੇ ਜਾਂ ਬਦਲਣ ਵਾਸਤੇ ਕੁਝ ਵੀ ਜਿਹੜੀ ਮੀਟਿੰਗ ਸੱਦੀ ਗਈ ਤਾਂ ਮੈਂ ਸ਼ਾਮਲ ਨਹੀਂ ਹੋਊਂਗਾ। ਉਧਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ ਕੱਲ ਮੁਲਾਕਾਤ ਹੁੰਦੀ ਆ ਬਲਵਿੰਦਰ ਸਿੰਘ ਭੂੰਦੜ ਦੀ, ਇੱਕ ਤਸਵੀਰ ਦੇ ਵਿੱਚ ਨਜ਼ਰ ਆਏ ਇਕਬਾਲ ਸਿੰਘ ਝੂੰਦਾ ਵੀ ਹੈ। ਇਹ ਚੀਜ਼ ਕੀ ਚੱਲ ਕੀ ਰਿਹਾ ਅੰਦਰ ਖਾਤੇ, ਕਿ ਵਾਕਈ ਕੋਈ ਫੈਸਲਾ ਬਦਲਾਉਣ ਦੀ ਗੱਲ ਚੱਲ ਰਹੀ ਹੈ ਜਾਂ ਕੋਈ ਹੋਰ ਘੁਸਰ ਮੁਸਰ ਅੰਦਰ ਚੱਲ ਰਹੀ ਹੈ, ਅਕਾਲੀ ਦਲ ਗਲਤੀ ਕਰ ਰਿਹਾ ਹੈ ਔਰ ਖੁਦ ਹੀ ਕੱਦ ਜਿਹੜਾ ਵੱਡਾ ਕਰੀ ਜਾ ਰਿਹਾ ਆਪਣੇ ਵਿਰੋਧੀਆਂ ਦਾ। ਔਰ ਦੂਜੇ ਬੰਨੇ ਇਹ ਮੀਟਿੰਗ ਦੇ ਕੀ ਮਾਇਨੇ ਜਥੇਦਾਰ ਜਿਹੜੇ ਰਘਬੀਰ ਸਿੰਘ ਹੋਰਾਂ ਦੇ ਨਾਲ, ਹਾਲਾਂਕਿ ਖੁਦ ਇਹ ਗੱਲ ਕਹਿ ਰਹੇ ਨੇ ਭੂੰਦੜ ਸਾਹਿਬ ਕਿ ਨਹੀਂ ਜਦੋਂ ਮੈਂ ਇੱਥੇ ਆਉਣਾ ਮੈਂ ਮਿਲ ਕੇ ਹੀ ਜਾਂਦਾ ਹੁੰਦਾ, ਪਰ ਇਹ ਚੀਜ਼ ਦਾ ਫਿਰ ਵੀ ਮਾਇਨੇ ਕੀ ਹੈ ਇਸ ਮੀਟਿੰਗ ਦੇ?
ਸੁਖਵਿੰਦਰ ਜੀ, ਤੁਸੀਂ ਕਿਹਾ ਕਿ ਹੋ ਕੀ ਰਿਹਾ, ਬਣ ਕੀ ਰਿਹਾ, ਬਹੁਤ ਕੁਝ ਹੋ ਰਿਹਾ। ਤੇ ਜੇਕਰ ਮੈਂ ਇਸ ਗੱਲ ਨੂੰ ਸਾਰੇ ਬਹੁਤ ਕੁਝ ਨੂੰ ਇੱਕ ਲਾਈਨ ਦੇ ਵਿੱਚ ਮੈਂ ਸੰਖੇਪ 'ਚ ਗੱਲ ਕਹਿਣੀ ਹੋਵੇ ਤਾਂ ਸਿਰਫ ਇੰਨੀ ਗੱਲ ਕਹਿ ਕੇ ਮੈਂ ਇਸ ਗੱਲ ਨੂੰ ਸਮਾਪਤ ਕਰ ਸਕਣਾ ਕਿ ਕੇਵਲ ਤੇ ਕੇਵਲ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਬਚਾਉਣ ਵਾਸਤੇ ਇਹ ਸਾਰਾ ਅਡੰਬਰ ਜਿਹੜਾ ਰਚਿਆ ਜਾ ਰਿਹਾ, ਖਾਸ ਤੌਰ ਤੇ ਅਕਾਲੀ ਦਲ ਵੱਲੋਂ ਜਾਂ ਦੂਸਰੇ ਬੰਨਿਆਂ ਵੱਲੋਂ, ਜੇਕਰ ਸੰਖੇਪ 'ਚ ਗੱਲ ਕਰਨੀ ਹੋਵੇ। ਹੁਣ ਸਿੱਧੂ ਸਾਹਿਬ, ਕੱਲ੍ਹ ਜਿਸ ਤਰੀਕੇ ਦੀਆਂ ਸਥਿਤੀਆਂ ਬਣੀਆਂ, ਹਰਪ੍ਰੀਤ ਸਿੰਘ ਹੁਣੀ ਜਿਹੜੇ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਰਹੇ ਆ, ਉਹ ਦਮਦਮਾ ਸਾਹਿਬ ਉੱਥੇ ਪੇਸ਼ ਹੁੰਦੇ ਆ, ਪੰਜ ਪਿਆਰਿਆਂ ਦੇ ਸਾਹਮਣੇ ਜਾ ਕੇ ਉਹਨਾਂ ਨੇ ਗੱਲ ਕੀਤੀ, ਬਹੁਤ ਕੁਝ ਇਦਾਂ ਦਾ ਗੱਲਾਂ ਕੀਤੀ ਜਿਹੜੀ ਉਹਨਾਂ ਦੀ ਕਿਰਦਾਰ ਕੁਸ਼ੀ ਦੇ ਸੰਬੰਧ ਵਿੱਚ ਗੱਲਾਂ ਹੋਈਆਂ ਨੇ। ਵਿਰਸਾ ਸਿੰਘ ਵਲਟੋਹੇ ਦਾ ਜਿਹੜਾ 27 ਸੈਕਿੰਡ ਦਾ ਵੀਡੀਓ ਆ ਉਹ ਵੀ ਉਹਨਾਂ ਨੇ ਜਾਰੀ ਕੀਤਾ, ਮਤਲਬ ਉਹਨਾਂ ਦਾ ਸੰਬੰਧੀ ਜਾਰੀ ਕੀਤਾ ਗਿਆ, ਉਹਦੇ ਸੰਬੰਧੀ ਵੀ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਹਾਂ ਭਈ ਇਹ 27 ਸੈਕਿੰਡ ਦਾ ਕਿਉਂ ਆ, ਇਹ ਪੂਰੇ ਦਾ ਪੂਰਾ 1.5 ਘੰਟੇ ਦਾ ਜਾਰੀ ਕਰਨਾ ਚਾਹੀਦਾ। ਤਾਂ ਅੱਗੋਂ ਜਿਹੜੀ ਉਹ ਸ਼ਬਦਾਵਲੀ ਵਰਤੀ ਉਹ ਸ਼ਾਇਦ ਆਪਾਂ ਆਪਣੇ ਚੈਨਲ ਤੇ ਨਹੀਂ ਪੇਸ਼ ਕਰ ਸਕਦੇ, ਨਹੀਂ ਬੋਲ ਸਕਦੇ, ਜਿਹੋ ਜਿਹੇ ਉਹਨਾਂ ਨੇ ਸ਼ਬਦ ਜਿਹੜੇ ਉਹ ਬੋਲੇ। ਦੂਜੇ ਪਾਸੇ ਬਹੁਤ ਵੱਡੇ ਇਲਜ਼ਾਮ ਫਰੋਸ਼ੀ ਜਿਹੜੀ ਆ ਗਿਆਨੀ ਹਰਪ੍ਰੀਤ ਸਿੰਘ ਹੋਣਾ ਵੱਲੋਂ ਜਿਹੜੀ ਆ ਉਹ ਕੀਤੀ ਗਈ ਔਰ ਇਹ ਗੱਲ ਸਾਫ਼ ਤੌਰ ਤੇ ਕਹੀ ਗਈ ਕਿ ਹਾਂ ਵੀ ਜਿਹੜਾ 2 ਤਰੀਕ ਦਾ ਫੈਸਲਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਇਆ ਸੀ ਉਸ ਨੂੰ ਬਦਲਣ ਵਾਸਤੇ ਜ਼ੋਰ ਪਾਇਆ ਜਾ ਰਿਹਾ ਤੇ ਜੇਕਰ ਕੋਈ ਮੀਟਿੰਗ ਹੁੰਦੀ ਆ ਤਾਂ ਮੈਂ ਉਸ ਵਿੱਚ ਹਿੱਸਾ ਨਹੀਂ ਲਾਂਗਾ।
ਜੀ
ਤੇ ਕਿ ਉਹਨਾਂ ਨੇ ਆਪਣੇ ਗੁਨਾਹ ਗਿਣਾਏ ਕਿ ਮੇਰਾ ਗੁਨਾਹ ਸਿਰਫ ਇਹੋ ਹੀ ਆ ਕਿ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਉਸ ਵੇਲੇ ਸਜ਼ਾ ਸੁਣਾਈ ਜਾ ਰਹੀ ਸੀ ਤਾਂ ਮੈਂ ਉਸ ਟੀਮ ਦਾ ਹਿੱਸਾ ਸਾਂ ਜਾਂ ਉਸ 5 ਮੈਂਬਰੀ ਕਮੇਟੀ ਦਾ ਹਿੱਸਾ ਸਾਂ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਨਿਗਰਾਨੀ ਹੇਠ ਬਣੀ। ਹੁਣ ਸਿੱਧੂ ਸਾਹਿਬ, ਦੂਜੇ ਪਾਸੇ ਬਲਵਿੰਦਰ ਸਿੰਘ ਭੂੰਦੜ ਹੁਣੀ ਗਿਆਨੀ ਰਘਬੀਰ ਸਿੰਘ ਨੂੰ ਮਿਲਦੇ ਨਜ਼ਰ ਆਉਂਦੇ ਆ। ਜਿਹੜੀ ਚੀਜ਼ ਕੱਲ੍ਹ ਤੇ ਕੱਲ੍ਹ ਜਿਹੜੀ ਉਹ 20 ਤਰੀਕ ਨੂੰ ਉਹ ਮਿਆਦ ਜਿਹੜੀ ਖਤਮ ਹੋ ਜਿਹੜੀ ਜਿਹੜਾ ਸਮਾਂ ਇਹ ਸਾਹਮਣੇ ਆਇਆ। ਦੂਜੇ ਪਾਸੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤਰੰਗ ਕਮੇਟੀ ਦੀ ਮੀਟਿੰਗ ਜਿਹੜੀ ਆ ਉਹ ਸੱਦ ਲਈ ਗਈ ਹੈ, ਜਿਹਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਜਿਹੜੀ ਬੀਤੇ ਦਿਨ ਬੀਬੀ ਜਗੀਰ ਕੌਰ ਸੰਬੰਧੀ ਗਾਲ ਮੰਦਾ ਬੋਲਿਆ ਉਹਦੇ ਸੰਬੰਧੀ ਵੀ ਚਰਚਾ ਹੋ ਸਕਦੀ, ਕੋਈ ਫੈਸਲਾ ਲਿਆ ਜਾ ਸਕਦਾ ਤੇ ਜਥੇਦਾਰ ਹਰਪ੍ਰੀਤ ਦੇ ਸੰਬੰਧੀ ਵੀ ਫੈਸਲਾ ਜਿਹੜਾ ਲਿਆ ਸਕਦਾ। ਹੁਣ ਸਿੱਧੂ ਸਾਹਿਬ, ਇਹ ਬਣ ਕੀ ਰਿਹਾ? ਹੁਣ ਜੇਕਰ ਤਾਂ ਸ਼ੁਰੂ ਦੀ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਭ ਤੋਂ ਪਹਿਲਾਂ ਮਾਫੀ ਮੰਗੀ।
ਜੀ
ਜਦੋਂ ਪਹਿਲਾਂ ਮਾਫੀ ਮੰਗੀ ਉਦੋਂ ਵੀ ਵਾਦ ਵਿਵਾਦਾਂ ਦੇ ਘੇਰੇ ਵਿੱਚ ਵੜ ਗਏ। ਉਸ ਤੋਂ ਮਗਰੋਂ ਕਈ ਯਤਨ ਇਦਾਂ ਦੇ ਹੋਏ ਕਿ ਜਦੋਂ ਉਹਨਾਂ ਨੇ ਇਹ ਯਤਨ ਕੀਤਾ ਕਿ ਹਾਂ ਭਈ ਕੌਮ ਜਾਂ ਪੰਥ ਉਹਨਾਂ ਨੂੰ ਮਾਫ ਕਰ ਦੇ, ਪਰ ਉਹਨਾਂ ਦੀ ਹਰ ਚਾਲ ਜਿਹੜੀ ਆ ਸੁਖਵਿੰਦਰ ਜੀ ਉਹ ਪੁੱਠੀ ਪੈਂਦੀ ਗਈ। ਅਖੀਰ 2 ਦਸੰਬਰ ਨੂੰ ਜਦੋਂ ਫਿਰ ਬਾਗੀ ਧੜੇ ਵੱਲੋਂ ਸਾਰਾ ਕੁਝ ਕੀਤਾ ਗਿਆ, ਅਖੀਰ ਮਜਬੂਰਨ ਉਹਨਾਂ ਨੂੰ ਉੱਥੇ ਤਨਖਾਹੀਆ ਕਰਾਰ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹ ਪੇਸ਼ ਹੁੰਦੇ ਤੇ ਆਪਣੇ ਗੁਨਾਹ ਜਿਹੜੇ ਆ ਉਹ ਮੰਨਦੇ ਆ, ਤੇ ਗੁਨਾਹ ਮੰਨਣ ਤੋਂ ਬਾਅਦ ਉਦੋਂ ਤੱਕ ਤਾਂ ਤਸਵੀਰ ਜਿਹੜੀ ਸਾਫ਼ ਹੋ ਗਈ ਸੀ, ਇੱਕ ਨਿਮਾਣੇ ਸਿੱਖ ਨੂੰ ਬਰਛਾ ਫੜ ਕੇ ਉਹ ਦਰਵਾਜ਼ੇ ਤੇ ਬੈਠੇ ਨਜ਼ਰ ਆਏ।
ਬਿਲਕੁਲ
ਪਰ ਉਸ ਤੋਂ ਮਗਰੋਂ 2 ਤਰੀਕ ਤੋਂ ਲੈ ਕੇ ਇਹ 10 ਦਿਨਾਂ ਦੇ ਵਿੱਚ ਕੀ ਕੁਝ ਜਿਹੜਾ ਵਾਪਰਿਆ ਉਹ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਨੇ ਬੜੇ ਸੌਖੇ ਸ਼ਬਦਾਂ 'ਚ ਜਿਹੜਾ ਉਹ ਬਿਆਨ ਕਰ ਦਿੱਤਾ। ਔਰ ਜਿਹੜਾ ਸੂਝਵਾਨ ਬੰਦਾ ਸੰਧੂ ਸਾਹਿਬ ਉਹ ਵੀ ਸਮਝਦਾ ਕਿ ਇਸ ਵੇਲੇ ਬਣ ਕੀ ਰਿਹਾ, ਇਸ ਵੇਲੇ ਸਾਰਾ ਕੁਝ ਕੇਵਲ ਤੇ ਕੇਵਲ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ, ਜਿਸ ਤਰੀਕੇ ਨਾਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਫੈਸਲਾ ਬਦਲ ਕੇ ਪ੍ਰਧਾਨਗੀ ਜਿਹੜੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਈ ਜਾ ਸਕੇ। ਸਿੱਧੂ ਸਾਹਿਬ, ਬੜੀ ਵਧੀਆ ਤੁਸੀਂ ਗੱਲ ਕੀਤੀ ਕਿ ਸਾਰਾ ਕੁਝ ਠੀਕ ਠਾਕ ਸੀ। ਜੇਕਰ ਮੰਨ ਲਓ ਕਿ ਵਰਕਿੰਗ ਕਮੇਟੀ ਅਸਤੀਫਾ ਮਨਜ਼ੂਰ ਕਰ ਲੈਂਦੀ ਤਾਂ ਸ਼ਾਇਦ ਸੁਖਬੀਰ ਸਿੰਘ ਬਾਦਲ ਹੋਣਾ ਦਾ ਕੱਦ ਜਿਹੜਾ ਕੌਮ ਦੇ ਵਿੱਚ ਜਾਂ ਪੰਥ ਦੇ ਵਿੱਚ ਇੱਕ ਬਰਕਰਾਰ ਰਹਿੰਦਾ ਕਿ ਹਾਂ ਵੀ ਨਿਮਾਣੇ ਸਿੱਖ ਦੇ ਤੌਰ ਤੇ ਉਹਨਾਂ ਨੇ ਗੱਲ ਕੀਤੀ ਹੈ। ਹੁਣ ਜਿਸ ਤਰੀਕੇ ਨਾਲ ਫੈਸਲਾ ਬਦਲਾਉਣ ਦੀ ਗੱਲ ਹੋ ਰਹੀ ਹੈ, ਜੇਕਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਦਾ ਜਿਹੜਾ ਅਸਤੀਫਾ ਦਿੱਤਾ, ਵਰਕਿੰਗ ਕਮੇਟੀ ਅਸਤੀਫਾ ਮਨਜ਼ੂਰ ਨਹੀਂ ਕਰਦੀ, ਤਾਂ ਫਿਰ ਉਹ ਜਿਹੜਾ ਫਖਰੇ ਕੌਮ ਦਾ ਦਿੱਤਾ ਗਿਆ ਅਵਾਰਡ ਆ ਫਿਰ ਜਿਹੜਾ ਵਾਪਸ ਲਿਆ, ਫਿਰ ਉਸ ਦੀਆਂ ਵੀ ਚੀਜ਼ਾਂ ਜਿਹੜੀਆਂ ਉਹ ਸਾਰੀਆਂ ਬੇਬੁਨਿਆਦ ਜਿਹੜੀਆਂ ਹੋ ਜਾਣੀਆਂ। ਤੇ ਫਿਰ ਅਕਾਲ ਤਖਤ ਸਾਹਿਬ ਦੀ ਜਿਹੜੀ ਉਹ ਮਰਿਆਦਾ, ਜਿਸ ਨੂੰ ਤਾਂ ਪਹਿਲਾਂ 2 ਤਰੀਕ ਤੋਂ ਲੈ ਕੇ 3 ਤਰੀਕ ਤੱਕ, 4 ਤਰੀਕ ਤੱਕ ਬੜੇ ਲੋਕਾਂ ਨੇ ਇੰਨੀ ਗੱਲ ਕਹੀ ਕਿ ਹਾਂ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਫੈਸਲਾ, ਇਤਿਹਾਸਕ ਫੈਸਲਾ ਦਿੱਤਾ, ਉਹ ਫੈਸਲਾ ਦਿੱਤਾ, ਅਕਾਲੀ ਫੂਲਾ ਸਿੰਘ ਦੀ ਯਾਦ ਕਰਾਤੀ ਆ, ਇਨਕਲਾਬੀ ਫੈਸਲੇ ਨੇ ਤਖਤ ਦੀ ਮਹਾਨਤਾ ਸਿੱਧ ਕਰ ਦਿੱਤੀ, ਬਹੁਤ ਕੁਝ ਇਦਾਂ ਦੇ ਬਿਆਨ ਜਥੇਦਾਰਾਂ ਦੇ ਸੰਬੰਧ ਵਿੱਚ ਆਏ। ਪਰ ਬੀਤੇ ਦਿਨਾਂ ਦੇ ਵਿੱਚ ਅੱਜ ਜਿਸ ਤਰੀਕੇ ਨਾਲ ਜਥੇਦਾਰ ਰਘਬੀਰ ਸਿੰਘ ਹੋਣਾ ਦੀ ਗਤੀਵਿਧੀ ਤੇ ਸ਼ੱਕ ਪ੍ਰਗਟ ਹੋਣ ਲੱਗ ਪਿਆ, ਜਿਸ ਤਰ੍ਹਾਂ ਹਰਪ੍ਰੀਤ ਸਿੰਘ ਹੋਣਾ ਨੇ ਕਿਹਾ ਕਿ ਉਸ ਪੈਨ ਡਰਾਈਵ ਮੈਂ ਕੇਵਲ ਗਿਆਨੀ ਰਘਬੀਰ ਸਿੰਘ ਨੂੰ ਦਿੱਤੀ, ਤੇ ਉਹ ਫਿਰ ਕਿੱਥੇ ਚਲੀ ਗਈ? ਬਾਕੀ ਤੇ ਕਹਿੰਦੇ ਮੈਂ ਡਿਲੀਟ ਕਰਾਤਾ। ਗਿਆਨੀ ਰਘਬੀਰ ਸਿੰਘ ਦੀ ਭੂਮਿਕਾ ਵੀ ਸਵਾਲਾਂ ਦੇ ਘੇਰੇ ਵਿੱਚ ਆ ਗਈ ਕਿ ਹਾਂ ਭਈ ਜੇਕਰ ਪੈਨ ਡਰਾਈਵ ਗਿਆਨੀ ਹਰਪ੍ਰੀਤ ਸਿੰਘ ਨੇ ਕੇਵਲ ਉਹਨਾਂ ਨੂੰ ਦਿੱਤੀ ਤਾਂ ਫਿਰ ਉਹ 27 ਸੈਕਿੰਡ ਦਾ ਵੀਡੀਓ ਕਿਵੇਂ ਸਾਹਮਣੇ ਆ ਗਿਆ? ਆਪਣੇ ਆਪ ਦੇ ਵਿੱਚ ਇਹ ਵੀ ਵੱਡਾ ਪ੍ਰਸ਼ਨ ਹੈਗਾ। ਭਾਵ ਕਿ ਇਸ ਸਮੇਂ ਦੇ ਵਿੱਚ ਸਿੱਧੂ ਸਾਹਿਬ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਵੇ, ਚਾਹੇ ਦੂਸਰੇ ਪਾਸੇ ਸਾਬਕਾ ਅਕਾਲੀ ਲੀਡਰ virsa singh valtoha ਹੋਵੇ, ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਵੇ, ਸਾਰੇ ਬੰਦੇ ਸਵਾਲਾਂ ਦੇ ਘੇਰੇ 'ਚ ਨੇ।
ਜੀ
ਕੁਝ ਪਤਾ ਨਹੀਂ ਲੱਗ ਰਿਹਾ ਕਿ ਸਿੱਧੂ ਸਾਹਿਬ ਕੀ ਹੋ ਰਿਹਾ। ਹੁਣ ਇੱਕ ਗੱਲ ਇੱਥੇ ਜ਼ਰੂਰੀ ਕਰਨੀ ਬਣਦੀ ਹੈ ਕਿ ਜਿਸ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਫੈਸਲੇ ਕਰਨ ਦੀ ਲਿਆਈ ਜਾਂਦੇ ਜਾਂ ਫੈਸਲੇ ਕਰਵਾਏ ਜਾਂਦੇ ਨੇ ਸਿੱਧੂ ਸਾਹਿਬ, ਉੱਥੇ ਕੋਈ ਵੀ ਇਹੋ ਜਿਹਾ ਵਿਧੀ ਵਿਧਾਨ ਹੈ ਹੀ ਨਹੀਂ ਕਿ ਜਿਹਦੇ ਸੰਬੰਧੀ ਪਤਾ ਲੱਗੇ ਕਿ ਹਾਂ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਜਾਂ ਬਾਕੀ ਜਥੇਦਾਰ ਨੇ ਉਹਨਾਂ ਨੇ ਕੀ ਕਰਨਾ।
ਜੀ ਜੀ।
ਮੈਨੂੰ ਯਾਦ ਹੈ ਕਿ ਜਦੋਂ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਸੀ, ਉਹਨਾਂ ਨੇ ਬਕਾਇਦਾ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਪੱਤਰ ਲਿਖਿਆ, ਇਹ ਗੱਲ ਕਹੀ ਕਿ ਹਾਂ ਵੀ ਤੁਸੀਂ ਇਹ ਦੱਸੋ ਕਿ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਚੁਣਨ ਦੀ ਪ੍ਰਕਿਰਿਆ ਕੀ ਆ, ਉਹਨਾਂ ਨੂੰ ਕਿਹੜੀਆਂ ਸ਼ਕਤੀਆਂ ਨੇ, ਉਹ ਕਿਹੋ ਜਿਹੇ ਕਿਸ ਤਰੀਕੇ ਨਾਲ ਕੰਮ ਕਰਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੁਖਵਿੰਦਰ ਜੀ ਕਮੇਟੀ ਸਿੱਖ ਵਿਦਵਾਨਾਂ ਦੀ ਕਮੇਟੀ ਬਣਾਈ, ਕਮੇਟੀ ਬਣਾਤੀ, ਕਮੇਟੀ ਨੇ ਕੋਈ ਰਿਪੋਰਟ ਨਹੀਂ ਦਿੱਤੀ ਤੇ ਅਖੀਰ ਜੋਗਿੰਦਰ ਸਿੰਘ ਵੇਦਾਂਤੀ ਨੂੰ ਜਿਸ ਤਰੀਕੇ ਨਾਲ ਬੇਇੱਜ਼ਤ ਕਰਕੇ ਕੱਢਿਆ ਗਿਆ ਸਾਰਿਆਂ ਨੂੰ ਪਤਾ। ਉਸ ਤੋਂ ਮਗਰੋਂ ਅੱਜ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਮੁੱਦਾ ਬਣਦਾ, ਜਦੋਂ ਉਹ ਆਪਣੇ ਬੰਦਿਆਂ ਦੇ ਨਾਲ ਅਜਨਾਲਾ ਥਾਣੇ ਤੇ ਜਾਂਦਾ, ਉਦੋਂ ਵੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇੱਕ ਵਿਦਵਾਨਾਂ ਦੀ ਕਮੇਟੀ ਬਣਾਈ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਅਗਵਾਈ ਕੀਤੀ ਜਾ ਸਕਦੀ ਇਹੋ ਜਿਹੇ ਜਲਸੇ ਜਲੂਸਾਂ ਦੇ ਵਿੱਚ, ਤਾਂ ਉਹ ਕਮੇਟੀ ਦੀ ਵੀ ਕੀ ਰਿਪੋਰਟ ਆਈ ਅਜੇ ਤੱਕ ਕਿਸੇ ਨੂੰ ਪਤਾ ਨਹੀਂ। ਹੁਣ ਦੂਜੇ ਪਾਸੇ ਜਿਸ ਤਰੀਕੇ ਨਾਲ ਜਥੇਦਾਰਾਂ ਦੀ ਭੂਮਿਕਾ ਰਹੀ ਆ, ਮੈਂ ਗੱਲ ਅਕਾਲੀ ਫੂਲਾ ਸਿੰਘ ਦੀ ਕਰਨ ਡਿਆ ਸਿੱਧੂ ਸਾਹਿਬ, ਇੱਕ ਗੱਲ ਮੰਨਣੀ ਪਊਗੀ, ਤਖਤ ਦੇ ਉੱਤੇ ਭਾਵੇਂ ਅਕਾਲੀ ਫੂਲਾ ਸਿੰਘ ਹੋਵੇ, ਪ੍ਰੋਫੈਸਰ ਦਰਸ਼ਨ ਸਿੰਘ ਰਾਗੀ ਹੋਵੇ, ਗੁਰਦਿਆਲ ਸਿੰਘ ਅਜਨੋਏ ਹੋਣੀ ਹੋਣ, ਭਾਈ ਰਣਜੀਤ ਸਿੰਘ ਹੋਵੇ, ਕੋਈ ਵੀ ਬੰਦਾ ਹੋਵੇ, ਸਿੱਧੂ ਸਾਹਿਬ ਮੈਂ ਇੱਕ ਹਿਸਾਬ ਲਾਇਆ ਕਿ ਜਿਹੜੇ ਬੰਦੇ ਉਹਨਾਂ ਨੂੰ ਅਪੁਆਇੰਟ ਕਰਦੇ ਆ ਉਹ ਉਹਨਾਂ ਦੇ ਹੱਥ ਠੋਕੇ ਬਣੇ ਰਹਿੰਦੇ ਆ। ਅਕਾਲੀ ਫੂਲਾ ਸਿੰਘ ਦੇ ਸੰਦਰਭ 'ਚ ਬੜੀ ਵੱਡੀ ਗੱਲ ਕਹੀ ਗਈ ਕਿ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਸਜ਼ਾ ਦਿੱਤੀ। ਸਿੱਧੂ ਸਾਹਿਬ ਜਦੋਂ ਉਸ ਨੂੰ ਸਜ਼ਾ ਦਿੱਤੀ ਗਈ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਵੱਲੋਂ, ਤਾਂ ਅਕਾਲੀ ਫੂਲਾ ਸਿੰਘ ਦਾ ਉਸ ਸਜ਼ਾ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਜੋ ਹਾਲ ਕੀਤਾ ਉਹ ਇਤਿਹਾਸ ਦੀਆਂ ਕਿਤਾਬਾਂ 'ਚ ਦਰਜ ਹੈਗਾ। ਉਸ ਨੂੰ ਫਿਰ ਉਸਨੇ ਟਿਕਣ ਨਹੀਂ ਸੀ ਦਿੱਤਾ ਮਹਾਰਾਜਾ ਰਣਜੀਤ ਸਿੰਘ ਨੇ। ਇੱਕ ਵਾਰੀ ਸੱਦ ਲਿਆ, ਉਸੇ ਤਰੀਕੇ ਨਾਲ ਇਤਿਹਾਸ ਉਸੇ ਤਰੀਕੇ ਨਾਲ ਦੁਹਰਾ ਰਿਹਾ ਕਿ ਜਿਸ ਤਰੀਕੇ ਨਾਲ ਆਪਣੇ ਹਰਪ੍ਰੀਤ ਸਿੰਘ ਜਾਂ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ ਸਜ਼ਾ ਤਾਂ ਸੁਣਾ ਦਿੱਤੀ ਗਈ, ਤੇ ਜਿਸ ਤਰੀਕੇ ਨਾਲ ਸਜ਼ਾ ਸੁਣਾ ਦਿੱਤੀ ਗਈ ਤਾਂ ਉਸ ਤੋਂ ਮਗਰੋਂ ਜਿਹੜੇ ਹੁਣ ਹਾਲਾਤ ਬਣੇ ਨੇ, ਇਹ ਇੱਕ ਕਿਸਮ ਦਾ ਅਕਾਲ ਤਖਤ ਸਾਹਿਬ ਦੇ ਉਸ ਜਥੇਦਾਰ ਦੇ ਫੈਸਲੇ ਨੂੰ ਵੀ ਚੈਲੰਜ ਆ ਜਿਹੜਾ ਬੀਤਿਆਂ ਸਮੇਂ 'ਚ ਹੁੰਦਾ ਰਿਹਾ। ਸਿੱਧੂ ਸਾਹਿਬ ਇਤਿਹਾਸ ਗਵਾਹ ਆ, ਭਾਈ ਰਣਜੀਤ ਸਿੰਘ ਨੂੰ ਜਲੀਲ ਕਰਕੇ ਕੱਢਿਆ ਗਿਆ, ਉਹ ਵੀ ਸਾਰਿਆਂ ਦੇ ਸਾਹਮਣੇ। ਦੂਜੇ ਪਾਸੇ ਜੋਗਿੰਦਰ ਸਿੰਘ ਵੇਦਾਂਤੀ ਨੂੰ ਜਲੀਲ ਕਰਕੇ ਕੱਢਿਆ ਗਿਆ, ਸਾਰਿਆਂ ਦੇ ਸਾਹਮਣੇ ਆ। ਪ੍ਰੋਫੈਸਰ ਦਰਸ਼ਨ ਸਿੰਘ ਜਿਹੜੇ ਇੱਥੇ ਜਥੇਦਾਰ ਰਹੇ ਨੇ, ਉਹਨੂੰ ਸਿੱਖ ਕੌਮ ਚੋਂ ਹੀ ਦਾਗ ਦਿੱਤਾ ਗਿਆ, ਬੇਦਖਲ ਕਰ ਦਿੱਤਾ ਗਿਆ, ਤਨਖਾਹੀਆ ਕਰਾਰ ਦਿੱਤਾ ਗਿਆ। ਸੋ ਇਹ ਜੋ ਕੁਝ ਬਣ ਰਿਹਾ, ਇਹ ਗੱਲ ਮੰਨਣੀ ਪਊਗੀ ਕਿ ਜਿੰਨਾ ਚਿਰ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਕਿਸੇ ਵਿਧੀ ਵਿਧਾਨ 'ਚ ਨਹੀਂ ਹੁੰਦੀ, ਬਲਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ਾਂ ਤੇ ਹੁੰਦੀ ਹੈ, ਸਿੱਧੂ ਸਾਹਿਬ, ਉਦੋਂ ਤੱਕ ਤਾਂ ਫਿਰ ਫੈਸਲੇ ਇਦਾਂ ਦੇ ਹੀ ਰਹਿਣਗੇ, ਇਦਾਂ ਹੀ ਫੈਸਲਿਆਂ ਦੀ ਖਿੱਲੀ ਉੱਡੂਗੀ, ਤਾਂ ਉਸ ਮਹਾਨ ਸੰਸਥਾ ਦੇ ਉੱਤੇ ਸਵਾਲ ਜਿਹੜੇ ਉੱਠਣਗੇ।
ਜੀ
ਸੋ ਚਾਹੀਦਾ ਇਹ ਹੈ, ਚਾਹੇ ਸੁਖਬੀਰ ਸਿੰਘ ਬਾਦਲ ਹੋਣੀ ਹੋਣ, ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਹੋਣ, ਚਾਹੇ ਕੋਈ ਵੀ ਗਿਆਨੀ ਰਘਬੀਰ ਸਿੰਘ ਹੋਣੀ ਹੋਣ, ਉਸ ਤਖਤ ਦੀ ਮਰਿਆਦਾ ਨੂੰ ਜ਼ਰੂਰ ਕਾਇਮ ਰੱਖਿਆ ਜਾਵੇ।
ਜੀ ਜੀ
ਆਪਣੀ ਤੁਲਨਾ ਅਕਾਲੀ ਫੂਲਾ ਸਿੰਘ ਦੇ ਨਾਲ ਜਾਂ ਦੂਜਿਆਂ ਨਾਲ ਮਹਾਰਾਜਾ ਰਣਜੀਤ ਸਿੰਘ ਨਾ ਕਰਾ ਕੇ, ਬਲਕਿ ਅਜਿਹੀ ਕੀਤੀ ਜਾਵੇ ਕਿ ਕੌਮ ਨੂੰ ਲੱਗੇ, ਪੰਥ ਨੂੰ ਲੱਗੇ ਕਿ ਹਾਂ ਵੀ ਇਹ ਬੰਦੇ ਵਾਕਈ ਦਿਲੋਂ ਪੇਸ਼ ਹੋਏ।
ਜੀ ਬਿਲਕੁਲ।
ਉਸ ਦਿਨ ਆਪਾਂ ਗੱਲ ਜਿਹਦੀ ਗੱਲ ਕੀਤੀ ਸੀ ਤਾਂ ਪ੍ਰੋਫੈਸਰ ਸਾਹਿਬ ਭੱਟੀ ਸਾਹਿਬ ਨੇ, ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਮਾਫੀ ਇਹਨਾਂ ਨੇ ਮੰਗੀ ਨਹੀਂ, ਬਲਕਿ ਕੌਮ ਨੇ ਇਹਨਾਂ ਕੋਲ ਮਾਫੀ ਮੰਗਵਾਈ ਹੈ। ਤੇ ਜੇਕਰ ਕੌਮ ਨੇ ਮਾਫੀ ਮੰਗਵਾਈ ਤਾਂ ਉਸ ਮਗਰੋਂ ਵੀ ਇਹ ਹਾਲ ਆ, ਤਾਂ ਸਿੱਧੂ ਸਾਹਿਬ ਫਿਰ ਅਕਾਲੀ ਦਲ ਦਾ ਕੀ ਫਿਊਚਰ ਹੋਏਗਾ, ਇਹ ਆਉਂਦੇ ਦਿਨਾਂ 'ਚ ਆਪੇ ਪਤਾ ਜਿਹੜਾ ਲੱਗ ਜਾਏਗਾ। ਜੀ
ਚਲੋ, ਉਧਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸੰਬੰਧੀ ਹੋਰ ਪੁਲਿਸ ਅਧਿਕਾਰੀਆਂ ਦੀ ਭੂਮਿਕਾ ਪਤਾ ਕਰਾਉਣ ਵਾਸਤੇ ਹਾਈ ਕੋਰਟ ਨੇ ਇੱਕ ਕਮੇਟੀ ਜਸਟਿਸ ਰੈਣਾ ਦੀ ਅਗਵਾਈ ਦੇ ਵਿੱਚ ਜਿਹੜੀ ਆ ਉਹ ਬਣਾ ਦਿੱਤੀ ਹੈ ਔਰ ਹੁਣ ਕਸੂਤੀ ਸਥਿਤੀ ਦੇ ਵਿੱਚ ਫਸ ਰਹੀ ਹੈ ਸਰਕਾਰ ਵੀ ਔਰ ਉਹ ਪੁਲਿਸ ਅਧਿਕਾਰੀ ਵੀ, ਔਰ ਉਮੀਦ ਹੈ ਕਿ ਵੱਡੇ ਜਿਹੜੇ ਮਗਰਮੱਛ ਨੇ ਇਸ ਮਸਲੇ ਦੇ ਵਿੱਚ ਫਸੇ ਹੋਏ ਉਹਨਾਂ ਦੇ ਨਾਂ ਸਾਹਮਣੇ ਆਉਣਗੇ, ਉਹਨਾਂ ਨੂੰ ਵੀ ਸਜ਼ਾਵਾਂ ਜਿਹੜੀਆਂ ਮਿਲਣਗੀਆਂ। ਹੁਣ ਉਮੀਦ ਕੀਤੀ ਜਾ ਸਕਦੀ ਹੈ, ਜਾਂ ਫਿਰ ਕਮੇਟੀ ਜਿਹੜੀ ਆਪਾਂ ਕਹਿੰਦੇ ਹੁੰਦੇ ਆ ਜਾਂ SIT ਕਹਿੰਦੇ ਹੁੰਦੇ ਆ ਜਾਂ ਕੁਝ ਵੀ ਆਪਾਂ ਕਹਿੰਦੇ ਹੁੰਦੇ ਆ, ਉਹ ਠੰਡੇ ਬਸਤੇ ਵਾਲੀਆਂ ਗੱਲਾਂ। ਹਾਲਾਂਕਿ ਇਸ ਮਸਲੇ ਦੇ ਵਿੱਚ ਹਾਈ ਕੋਰਟ ਦਾ ਰੁਖ ਕਾਫੀ ਸਖਤ ਰਿਹਾ ਔਰ ਇਸੇ ਕਰਕੇ ਇਹਦੇ ਵਿੱਚ ਕਾਫੀ ਕੁਝ ਨਿਕਲ ਕੇ ਬਾਹਰ ਵੀ ਆਇਆ ਤੇ ਉਮੀਦ ਤਾਂ ਇਹੀ ਹੈ ਕਿ ਜਲਦ ਤੋਂ ਜਲਦ, ਪਰ ਫਿਰ ਵੀ ਕੀ ਲੱਗਦਾ ਹੈ ਕਿ ਹੁਣ ਕਿਹੜੇ-ਕਿਹੜੇ ਨਾਮ ਜਿਹੜੇ SSP ਲਈ ਵੀ ਕਸੂਤੀ ਸਥਿਤੀ ਹੈ, ਗ੍ਰਹਿ ਮੰਤਰੀ DGP ਵੀ ਕਸੂਤੀ ਸਥਿਤੀ ਵਿੱਚ ਫਸ ਸਕਦੇ ਆ?
ਸੁਖਵਿੰਦਰ ਜੀ, ਪੰਜਾਬ ਸਰਕਾਰ ਨੇ ਜਿੱਦਣ dsp Gursher Singh ਨੂੰ ਮੁਅੱਤਲ ਕੀਤਾ ਜਾਂ ਡਿਸਮਿਸ ਕੀਤਾ ਸੀ, ਤਾਂ ਉਦੋਂ ਇਸ ਤਰੀਕੇ ਨਾਲ ਲੱਗਦਾ ਸੀ ਕਿ ਹਾਂ ਵੀ ਪੰਜਾਬ ਸਰਕਾਰ ਜਿਹੜੀ ਇਸ ਮੁੱਦੇ ਨੂੰ ਖਤਮ ਕਰਨਾ ਚਾਹੁੰਦੀ ਹੈ, ਪਰ ਹਾਈ ਕੋਰਟ ਨੇ ਇਸ ਮੁੱਦੇ ਨੂੰ ਖਤਮ ਜਿਹੜਾ ਉਹ ਨਹੀਂ ਹੋਣ ਦਿੱਤਾ। ਹਾਈ ਕੋਰਟ ਨੇ ਕਿਹਾ ਕਿ ਹਾਂ ਵੀ ਇਹਦੇ ਵਿੱਚ ਕੁਝ ਪੁਲਿਸ ਅਧਿਕਾਰੀਆਂ ਦੀ, ਜਿਸ ਤੇ ਪ੍ਰਬੋਧ ਕੁਮਾਰ ਹੋਣਾਂ ਨੇ ਇਹ ਗੱਲ ਕਹੀ ਕਿ ਪੁਲਿਸ ਅਧਿਕਾਰੀ ਕੁਝ ਦੀ ਭੂਮਿਕਾ ਵਿੱਚ ਹੈਗੀ ਹੈ, ਤਾਂ ਉਸ ਭੂਮਿਕਾ ਦੀ ਜਾਂਚ ਕਰਾਉਣ ਵਾਸਤੇ ਸੁਖਵਿੰਦਰ ਜੀ ਹਾਈ ਕੋਰਟ ਨੇ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਪਾਸੋਂ ਇਹ ਗੱਲ ਮੰਗੀ ਕਿ ਅਸੀਂ ਪੁਲਿਸ ਅਧਿਕਾਰੀਆਂ ਦੀ ਨਿਗਰਾਨੀ ਹੇਠ ਕਮੇਟੀ ਨਹੀਂ ਬਣਾਉਣੀ, ਬਲਕਿ ਕਿਸੇ ਸਾਬਕਾ ਰਿਟਾਇਰਡ ਹਾਈ ਕੋਰਟ ਦੇ ਜੱਜਾਂ ਦੀ ਅਗਵਾਈ ਦੇ ਵਿੱਚ ਕਮੇਟੀ ਦਾ ਜਿਹੜਾ ਗਠਨ ਕਰਨਾ। ਤੇ ਜਦੋਂ ਫਿਰ ਹਾਈ ਕੋਰਟ ਦੇ ਨਿਰਦੇਸ਼ਾਂ ਦੇ ਤਹਿਤ ਕੋਈ ਵੀ ਜਾਂਚ ਕਮੇਟੀ ਸਿੱਧੂ ਸਾਹਿਬ ਬਣਦੀ ਹੈ, ਫਿਰ ਉਸ ਦੀ ਭੂਮਿਕਾ ਸਰਕਾਰ ਵੱਲੋਂ ਗਠਿਤ SIT ਵਾਲੀਆਂ ਭੂਮਿਕਾ ਵਾਲੀ ਨਹੀਂ ਹੁੰਦੀ, ਉਹ ਮਸਲੇ ਨੂੰ ਕਿਸੇ ਨਾ ਕਿਸੇ ਤਹਿ ਤੱਕ ਲਿਜਾਉਣ ਵਾਲੀ ਹੁੰਦੀ ਹੈ। ਤਾਂ ਹੁਣ ਗੁਰਸ਼ੇਰ ਸਿੰਘ ਨੂੰ ਤਾਂ ਮੁਅੱਤਲ ਜਿਹੜਾ ਡਿਸਮਿਸ ਜਿਹੜਾ ਕੀਤਾ ਜਾ ਚੁੱਕਾ, ਪਰ ਇਸ ਮਸਲੇ ਦੇ ਵਿੱਚ SSP ਦੀ ਤੇ ਇੱਕ SP ਦੀ ਜਿਹੜੀ ਭੂਮਿਕਾ ਸ਼ੱਕੀ ਹੈਗੀ ਹੈ, ਜਿਹਦੇ ਸੰਬੰਧੀ ਜਾਂਚ ਚੱਲ ਰਹੀ ਆ। ਤੇ ਪੰਜਾਬ ਸਰਕਾਰ ਨੇ ਕਿਹਾ ਸੀ ਕਿ SP ਪੱਧਰ ਦੇ ਅਧਿਕਾਰੀ ਨੂੰ ਅਸੀਂ ਕਾਰਨ ਦੋਸ਼ ਨੋਟਿਸ ਜਿਹੜਾ ਉਹ ਜਾਰੀ ਕਰ ਚੁੱਕੇ ਹਾਂ। ਹੁਣ ਜਸਟਿਸ ਰੈਣਾ ਦੀ ਅਗਵਾਈ, ਜਿਹੜੇ ਸਾਬਕਾ ਜਸਟਿਸ ਹਨ, ਉਹਨਾਂ ਦੀ ਅਗਵਾਈ ਦੇ ਵਿੱਚ ਹਾਈ ਕੋਰਟ ਨੇ ਇੱਕ ਕਮੇਟੀ ਦਾ ਗਠਨ ਕੀਤਾ, ਜਿਹੜਾ ਹੁਣ ਉੱਚ ਪੁਲਿਸ ਅਧਿਕਾਰੀਆਂ ਦੀ ਜਾਂਚ ਕਰੇਗਾ ਕਿ ਉਹਨਾਂ ਦੀ ਇਸ ਮਸਲੇ ਦੇ ਵਿੱਚ ਭੂਮਿਕਾ ਜਿਹੜੀ ਆ ਉਹ ਕੀ ਰਹੀ ਆ।
ਜੀ
ਸਿੱਧੂ ਸਾਹਿਬ, ਤੁਸੀਂ ਇੰਨੀ ਜੋ ਮਰਜ਼ੀ ਕਰ ਲਓ, ਪੰਜਾਬ ਸਰਕਾਰ ਜਦੋਂ ਦੀ ਇਹ ਇੰਟਰਵਿਊ ਹੋਈ ਇਸ ਮਸਲੇ ਨੂੰ ਠੰਡੇ ਬਸਤੇ ਵਿੱਚ ਪਾਉਣਾ ਚਾਹੁੰਦੀ ਰਹੀ ਆ। ਤੇ ਜੇਕਰ ਹੁਣ ਤੱਕ ਜਾਂਚ ਕੇ ਤਨ ਪੱਤਰ ਲੱਗੀ ਹੈ, ਜੇ ਕੁਝ ਅਧਿਕਾਰੀ ਮੁਅੱਤਲ ਜਾਂ ਡਿਸਮਿਸ ਹੋਏ ਨੇ, ਤਾਂ ਕੇਵਲ ਹਾਈ ਕੋਰਟ ਦੇ ਸਖਤ ਸੁਭਾਅ ਦੇ ਕਰਕੇ ਜਾਂ ਹਾਈ ਕੋਰਟ ਦੇ ਸਖਤ ਸੁਭਾਅ ਕਰਕੇ ਜਾਂ ਝਿੜਕਾਂ ਕਰਕੇ ਇਹ ਕੰਮ ਜਿਹੜਾ ਉਹ ਚੱਲਿਆ, ਨਹੀਂ ਤਾਂ ਸਰਕਾਰ ਨੇ ਤਾਂ ਇਸ ਮਸਲੇ ਨੂੰ ਜਾਂ ਪੰਜਾਬ ਦੇ ਡੀਜੀਪੀ ਨੇ ਤੇ ਉਸ ਮਸਲੇ ਨੂੰ ਕਹਿ ਦਿੱਤਾ ਸੀ ਕਿ ਇੰਟਰਵਿਊ ਇੱਥੇ ਹੋਈ ਨਹੀਂ। ਪਰ ਜਿਹੜੇ ਤੱਥ ਸਾਹਮਣੇ ਆਏ, ਜੇ ਸੱਚ ਸਾਹਮਣੇ ਆਏ, ਤਾਂ ਸਿੱਧੂ ਸਾਹਿਬ ਉਹ ਕੇਵਲ ਹਾਈ ਕੋਰਟ ਦੇ ਰੁਖ ਕਰਕੇ ਸਾਹਮਣੇ ਆਏ ਆ।
ਜੀ
ਤੇ ਹੁਣ ਯਕੀਨ ਕੀਤਾ ਜਾ ਸਕਦਾ, ਇਸ ਗੱਲ ਦੀ ਆਸ ਕੀਤੀ ਜਾ ਸਕਦੀ ਹੈ ਕਿ ਹਾਈ ਕੋਰਟ ਇਸ ਇੰਟਰਵਿਊ ਦੀ ਸੱਚ ਦੀ ਤਹਿ ਤੱਕ ਜ਼ਰੂਰ ਪਹੁੰਚੂਗੀ ਕਿ ਕਿਹੜੇ-ਕਿਹੜੇ ਅਧਿਕਾਰੀ ਇਹਦੇ ਵਿੱਚ ਇਨਵੋਲਵ ਸਨ ਤੇ ਕਿਸ-ਕਿਸ ਅਧਿਕਾਰੀ ਨੇ ਕਿੰਨੀ ਰਕਮ ਜਿਹੜੀ ਲਈ, ਜਿਸ ਤਰੀਕੇ ਨਾਲ ਉਧਰ ਈਡੀ ਵੱਲੋਂ ਵੀ ਕਿਹਾ ਗਿਆ।
ਬਿਲਕੁਲ।
ਤਾਂ ਸੋ ਆਸ ਕਰਦੇ ਹਾਂ ਕਿ ਲਾਰੈਂਸ ਬਿਸ਼ਨੋਈ ਦੇ ਮਸਲੇ ਦੇ ਵਿੱਚ ਵੇਖੋ ਹਾਈ ਕੋਰਟ ਅਗਲੇ ਦਿਨਾਂ 'ਚ ਪੰਜਾਬ ਸਰਕਾਰ ਦੇ ਕਿੰਨਾ ਅਧਿਕਾਰੀਆਂ ਨੂੰ ਹੋਰ ਟੰਗਦੀ ਹੈ, ਕੀ ਇਹ ਮਸਲਾ ਕਿਸੇ ਮੰਤਰੀ ਤੱਕ ਵੀ ਜਾਂਦਾ, ਗ੍ਰਹਿ ਸਕੱਤਰ ਤੱਕ ਜਾਂਦਾ, ਇਹਦੇ ਉੱਤੇ ਸਿੱਧੂ ਸਾਹਿਬ ਨਜ਼ਰਾਂ ਜਿਹੜੀਆਂ ਜ਼ਰੂਰ ਟਿਕੀਆਂ ਰਹਿਣਗੀਆਂ।
ਉਧਰ ਅੰਦੋਲਨ ਕਰ ਰਹੇ ਕਿਸਾਨ ਲੀਡਰ ਖਾਸ ਕਰਕੇ ਪੰਧੇਰ ਕਸੂਤੀ ਸਥਿਤੀ ਦੇ ਵਿੱਚ ਘਿਰਦੇ ਅਣਖੀ ਸਾਹਿਬ ਜਾ ਰਹੇ ਆ। ਬੇਸ਼ੱਕ ਡੱਲੇਵਾਲ ਸਾਹਿਬ ਹੋਰਾਂ ਦੀ ਸਿਹਤ ਤੋਂ ਭਾਵੁਕ ਹੋ ਕੇ ਲੋਕਾਂ ਦਾ ਇਕੱਠ ਉੱਥੇ ਕਾਫੀ ਵੱਧ ਰਿਹਾ ਹੈ, ਪਰ ਜਿਸ ਤਰੀਕੇ ਦੇ ਨਾਲ ਐਸਕੇਐਮ ਮੋਰਚੇ ਦੇ ਵੱਲੋਂ ਕੱਲ ਸਿੱਧੇ ਤੌਰ ਤੇ ਇਹਨਾਂ ਦਾ ਸਾਥ ਦੇਣ ਤੋਂ ਇਨਕਾਰ ਇੱਕ ਤਰੀਕੇ ਨਾਲ ਕੀਤਾ ਗਿਆ, ਔਰ ਦੂਜੇ ਬੰਨਿਓ ਜੇ ਆਪਾਂ ਗੱਲ ਕਰੀਏ ਕਿ ਸਰਕਾਰ ਵੀ ਹਲੇ ਕੋਈ ਗੱਲਬਾਤ ਇਹਨਾਂ ਦੇ ਨਾਲ ਕਰ ਨਹੀਂ ਰਹੀ, ਬੇਸ਼ੱਕ ਡੱਲੇਵਾਲ ਸਾਹਿਬ ਹੋਰਾਂ ਦੀ ਸਿਹਤ ਜਿਹੜੀ ਆ ਵਿਗੜ ਰਹੀ ਹੈ, ਔਰ ਇਹਦੇ ਤੇ ਵੀ ਚਲੋ ਗੱਲ ਤਾਂ ਕਰਨੀ ਚਾਹੀਦੀ ਹੈ, ਪਰ ਉਹ ਜਿਹੜਾ ਕਰ ਨਹੀਂ ਰਹੇ ਉਹ ਵੀ ਕਸੂਤੀ ਸਥਿਤੀ 'ਚ ਘਿਰ ਰਹੇ ਆ। ਇਹਨਾਂ ਨੇ ਮਨਾ ਕਰਤਾ ਡੱਲੇਵਾਲ ਸਾਹਿਬ ਹੋਰਾਂ ਨੇ ਕਿ ਭਾਈ ਅਸੀਂ ਕਮੇਟੀ ਦੇ ਨਾਲ ਜਿਹੜੀ ਉਹ ਗੱਲ ਨਹੀਂ ਕਰਨੀ, ਔਰ ਸੁਪਰੀਮ ਕੋਰਟ ਕਹਿੰਦਾ ਕਿ ਜੇ ਤੁਸੀਂ ਕਮੇਟੀ ਨਾਲ ਨਹੀਂ ਗੱਲ ਕਰਨੀ ਤੁਸੀਂ ਸਿੱਧੇ ਸਾਡੇ ਕੋਲੇ ਆਓ, ਅਸੀਂ ਤੁਹਾਡੀ ਸਿੱਧੀ ਗੱਲ ਜਿਹੜੀ ਆ ਸੁਣਾਂਗੇ। ਔਰ ਉਧਰ ਐਸਕੇਐਮ ਨੇ ਵੀ ਜਿਹੜਾ ਹੈਗਾ ਕੱਲ ਰਾਜਪਾਲ ਸਾਹਿਬ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਤਾਂ ਕਿਵੇਂ ਦੇਖਦੇ ਹੋ ਇਹ ਸਥਿਤੀ ਗੁੰਝਲਦਾਰ ਜਿਹੀ ਬਣਦੀ ਜਾ ਰਹੀ ਹੈ ਔਰ ਕਸੂਤੀ ਸਥਿਤੀ 'ਚ ਘਿਰਦੇ ਜਾ ਰਹੇ ਆ, ਬੈਕਫੁੱਟ ਤੇ ਜਾ ਰਹੇ ਆ ਪੰਧੇਰ ਸਾਹਿਬ?
ਸੁਖਵਿੰਦਰ ਜੀ, ਸਰਵਣ ਸਿੰਘ ਪੰਧੇਰ ਬੈਕਫੁੱਟ ਤੇ ਕਿਉਂ ਜਾ ਰਹੇ ਆ, ਇਸ ਦਾ ਸਾਰ ਤਾਂ ਸਾਰਿਆਂ ਲੋਕਾਂ ਨੂੰ ਪਤਾ ਕਿ ਜਦੋਂ ਕਿਸਾਨੀ ਅੰਦੋਲਨ ਪਹਿਲਾਂ ਸ਼ੁਰੂ ਹੋਇਆ ਤੇ 32 ਕਿਸਾਨ ਜਥੇਬੰਦੀਆਂ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਸੰਘਰਸ਼ ਕਰ ਰਹੀਆਂ ਸਨ, ਤਾਂ ਤੁਹਾਨੂੰ ਯਾਦ ਹੋਣਾ ਕਿ 26 ਜਨਵਰੀ ਵਾਲੇ ਦਿਨ ਕਿ ਜਦੋਂ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ ਸੀ ਕਿਸਾਨ ਜਥੇਬੰਦੀਆਂ ਵੱਲੋਂ, ਤਾਂ ਉਸ ਵਕਤ ਲਾਲ ਕਿਲ੍ਹੇ ਦੇ ਉੱਤੇ ਜਿਹੜੀ ਖੋਰੂ ਪਾਈ ਕਾਰਵਾਈ ਹੋਈ, ਉਸ ਦੀ ਅਗਵਾਈ ਕਹਿੰਦੇ ਨੇ ਕਥਿਤ ਰੂਪ 'ਚ ਸਰਵਣ ਸਿੰਘ ਪੰਧੇਰ ਦਾ ਜਿਹੜਾ ਗਰੁੱਪ ਕਰ ਰਿਹਾ ਸੀ। ਤੇ ਉਸ ਵਕਤ ਇਸ ਤਰੀਕੇ ਨਾਲ ਲੱਗਦਾ ਸੀ ਇਹ ਕਿਸਾਨੀ ਅੰਦੋਲਨ ਜਿਹੜਾ ਪੁੱਠਾ ਪੈ ਗਿਆ। ਤੇ ਜੇਕਰ ਰਾਤ ਨੂੰ ਉਸ ਵੇਲੇ ਰਾਕੇਸ਼ ਟਿਕੈਤ ਨਾ ਰੋਂਦਾ ਤਾਂ ਸੁਖਵਿੰਦਰ ਜੀ ਇਹ ਅੰਦੋਲਨ ਉੱਥੇ ਹੀ ਖਤਮ ਹੋ ਜਾਣਾ ਸੀ, ਇਹ ਅੰਦੋਲਨ ਦਾ ਜਲੂਸ ਨਿਕਲ ਜਾਣਾ ਸੀ। ਪਰ ਰਾਕੇਸ਼ ਟਿਕੈਤ ਦੇ ਅੱਥਰੂਆਂ ਨੇ ਫਿਰ ਇਸ ਅੰਦੋਲਨ ਨੂੰ ਜਿੰਦਾ ਕਰਤਾ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਹੁਣ ਤੱਕ ਜਿਹੜੀਆਂ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਸੰਬੰਧਿਤ ਨੇ, ਚਾਹੇ ਉਗਰਾਹਾਂ ਗਰੁੱਪ ਆ, ਉਗਰਾਹਾਂ ਗਰੁੱਪ ਨੇ ਵੱਖਰੀ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਕਿ ਅਸੀਂ ਆਲ ਇੰਡੀਆ ਕਿਸਾਨ ਸਭਾ ਦੇ ਮੈਂਬਰ, ਜੋ ਉਹਨਾਂ ਦਾ ਹੁਕਮ ਹੋਊਗਾ। ਤੇ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਸਾਫ਼ ਤੌਰ ਤੇ ਕਹਿੰਦੇ ਕਿ ਅਸੀਂ ਇਹਨਾਂ ਦੇ ਅੰਦੋਲਨ ਦੇ ਨਾਲ ਨਹੀਂ ਹੈਗੇ, ਇਹਨਾਂ ਨੇ ਆਪਣੇ ਪੱਧਰ ਤੇ ਅੰਦੋਲਨ ਕੀਤਾ ਜੋ ਕਰਦਾ। ਬਾਕੀ ਠੀਕ ਆ, 21 ਤਰੀਕ ਨੂੰ ਕਹਿੰਦੇ ਅਸੀਂ ਮੀਟਿੰਗ ਇਹਨਾਂ ਦੇ ਨਾਲ ਕਰਾਂਗੇ ਔਰ ਇਹਨਾਂ ਨਾਲ ਗੱਲਬਾਤ ਜਿਹੜੀ ਕਰਾਂਗੇ। ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਰਾਜੇਵਾਲ ਗਰੁੱਪ ਉਹਨਾਂ ਨੇ ਕੀਤੀਆਂ, ਰਾਜੇਵਾਲ ਹੋਣੀ ਔਰ ਦੂਸਰੇ ਪਾਸੇ ਦਰਸ਼ਨਪਾਲ ਹੋਣੀ ਜਾਂ ਹੋਰ ਲੀਡਰ ਜਿਹੜੇ ਨੇ ਜਾ ਕੇ ਗੁਲਾਬ ਚੰਦ ਕਟਾਰੀਆ ਉਹਨਾਂ ਨੂੰ ਮਿਲਦੇ ਆ, ਕਿਸਾਨੀ ਮੰਗਾਂ ਦੀ ਉੱਥੇ ਗੱਲ ਕਰਦੇ ਆ। ਪਰ ਉਹਨਾਂ ਨੇ ਵੀ ਇਹ ਗੱਲ ਕਹਿ ਤੀ ਕਿ ਅਸੀਂ ਵਿੱਥ ਬਣਾ ਕੇ ਚੱਲਣਾ, ਇਹਨਾਂ ਨਾਲ ਸਾਡਾ ਪੂਰਨ ਤੌਰ ਤੇ ਕੋਈ ਵੀ ਅਜਿਹੀ ਗੱਲਬਾਤ ਹੈ ਨਹੀਂ। ਹਾਂ, ਡੱਲੇਵਾਲ ਦੇ ਸੰਦਰਭ 'ਚ ਉਹਨਾਂ ਨੇ ਗੱਲ ਕਹੀ ਕਿ ਡੱਲੇਵਾਲ ਦੇ ਸੰਬੰਧੀ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਇੱਕ ਬੰਦਾ ਮਰਦ ਤੇ ਬੈਠਾ।
ਸਿੱਧੂ ਸਾਹਿਬ, ਹੁਣ ਕੇਵਲ ਤੇ ਕੇਵਲ ਇਹ ਦੋ ਜਥੇਬੰਦੀਆਂ ਨੇ ਜਿਹੜੀਆਂ ਬਾਕੀ ਜਥੇਬੰਦੀਆਂ ਤੋਂ ਬਿਲਕੁਲ ਦੂਰੀ ਬਣਾ ਕੇ ਇਕੱਲੀਆਂ ਚੱਲ ਰਹੀਆਂ, ਤੇ ਇਸ ਵੇਲੇ ਇਹਨਾਂ ਨੂੰ ਲੱਗ ਰਿਹਾ ਕਿ ਬੁਰੀ ਤਰ੍ਹਾਂ ਖਾਸ ਤੌਰ ਤੇ ਪੰਧੇਰ ਜਿਹੜਾ ਉਹ ਫਸ ਗਿਆ, ਕਿਉਂਕਿ ਨਾ ਤਾਂ ਸਰਕਾਰ ਉਹਨਾਂ ਦੀ ਗੱਲ ਕਰਨ ਨੂੰ ਸੁਣਨ ਨੂੰ ਤਿਆਰ ਹੈਗੀ, ਨਾ ਗੱਲ ਕਰਨ ਨੂੰ ਤਿਆਰ ਆ। ਤੇ ਦੂਜੇ ਪਾਸੇ ਜੇਕਰ ਸਰਕਾਰ ਸੁਣਦੀ ਤੇ ਫਿਰ ਇਹ ਜਿਹੜੀਆਂ 32 ਦੇਸ਼ ਪੱਧਰ ਦੀਆਂ ਕਿਸਾਨ ਜਥੇਬੰਦੀਆਂ ਨੇ ਇਹ ਵਿਰੋਧ ਕਰਨਗੀਆਂ, ਉਗਰਾਹਾਂ ਗਰੁੱਪ ਵਿਰੋਧ ਕਰੂਗਾ ਕਿ ਹਾਂ ਵੀ ਇਹ ਇਹਨਾਂ ਨਾਲ ਹੈ ਨਹੀਂ।
ਜੀ ਜੀ
ਸੋ ਇਸ ਵੇਲੇ ਜਿਹੜੀ ਸਥਿਤੀ ਆ ਸਿੱਧੂ ਸਾਹਿਬ, ਉਹ ਸਰਵਨ ਸਿੰਘ ਪੰਧੇਰ ਦੀ ਹਾਸੋਹੀਣੀ ਜਿਹੜੀ ਉਹ ਸਥਿਤੀ ਬਣ ਚੁੱਕੀ ਆ। ਜਿਸ ਤਰੀਕੇ ਨਾਲ ਉਹਨੇ ਹੁਣ ਅਗਲਾ ਐਲਾਨ ਕਰਤਾ ਕਿ 30 ਨੂੰ ਅਸੀਂ ਪੰਜਾਬ ਬੰਦ ਕਰਨਾ, ਇਹ ਕਰ ਦੇਣਾ, ਉਹ ਕਰ ਦੇਣਾ, ਸਾਰਾ ਪੰਜਾਬ ਕੇਵਲ ਐਮਰਜੈਂਸੀ ਸੇਵਾਵਾਂ ਲਾਗੂ ਰੱਖਾਂਗੇ। ਹੁਣ ਆਧਾਰ ਕਿੰਨਾ ਕਿ ਜੇਕਰ ਕੇਂਦਰ ਤੁਹਾਡੀ ਗੱਲ ਨਹੀਂ ਸੁਣਨਾ ਚਾਹੁੰਦਾ, ਤੁਹਾਨੂੰ ਬੁਲਾ ਨਹੀਂ ਰਿਹਾ, ਦੂਜੇ ਪਾਸੇ ਤੁਸੀਂ ਲੋਕਾਂ ਨੂੰ ਲੈ ਕੇ ਚੱਲਦੇ ਪਏ ਜੇ ਤੇ ਲੋਕਾਂ ਦਾ ਸਾਥ ਵੀ ਤੁਹਾਡੇ ਤੋਂ ਟੁੱਟਦਾ ਜਾ ਰਿਹਾ। ਸੋ ਇਸ ਵੇਲੇ ਜ਼ਰੂਰੀ ਹੈ ਸਿੱਧੂ ਸਾਹਿਬ, ਪਹਿਲਾਂ ਤਾਂ ਇੱਕ ਸਾਂਝੀ ਰਾਏ ਜਿਹੜੀ ਆ ਬਣਾਈ ਜਾਵੇ, ਚਾਹੇ ਉਹ 32 ਜਥੇਬੰਦੀਆਂ ਨੇ ਤੇ ਚਾਹੇ ਪੰਧੇਰ ਹੋਣੀ ਨੇ, ਇਕੱਠਾ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਤਾਂ ਜੋ ਮਾਨ ਮਤੇ ਢੰਗ ਦੇ ਨਾਲ ਤੁਸੀਂ ਵਾਪਸ ਆ ਸਕੋ ਜਾਂ ਸਰਕਾਰ ਤੇ ਦਬਾਅ ਪਾ ਸਕੋ। ਦੂਜੇ ਪਾਸੇ ਆ ਗਈ ਡੱਲੇਵਾਲ ਹੋਣਾਂ ਦੀ ਗੱਲ। ਡੱਲੇਵਾਲ ਹੋਣੀ ਮਰਤ ਮਰਤ ਬੈਠੇ, ਸੁਪਰੀਮ ਕੋਰਟ ਇਸ ਮੁੱਦੇ ਤੇ ਸਖਤ ਆ। ਪੰਜਾਬ ਸਰਕਾਰ ਨੂੰ ਉਹਨਾਂ ਨੇ ਸਾਫ਼ ਤੇ ਸਪਸ਼ਟ ਹਦਾਇਤ ਕੀਤੀ ਆ ਕਿ ਇਹਨਾਂ ਨੂੰ ਅਸਧਾਰਨ ਹਾਲਤ ਜਿਹੜੇ ਆ ਉਹ ਦਿੱਤੇ ਜਾਣ, ਜੇਕਰ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਹਸਪਤਾਲ 'ਚ ਇਹਨਾਂ ਨੂੰ ਭਰਤੀ ਕਰਾਇਆ ਜਾਵੇ। ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਉਸ ਦਾ ਧਿਆਨ ਜਿਹੜਾ ਉਹ ਰੱਖਿਆ ਜਾਣਾ ਚਾਹੀਦਾ ਹੈਗਾ। ਹੁਣ ਇਹਦੇ ਸੰਬੰਧੀ ਸੋਸ਼ਲ ਮੀਡੀਆ ਤੇ ਵੱਖਰੀਆਂ ਵੱਖਰੀਆਂ ਸਿੱਧੂ ਸਾਹਿਬ ਰਾਵਾਂ ਨੇ, ਕੋਈ ਕਿਸੇ ਨੂੰ ਗਲਤ ਕਹਿ ਰਿਹਾ, ਕੋਈ ਕਿਸੇ ਨੂੰ ਗਲਤ ਕਹਿ ਰਿਹਾ।
ਰਾਵਾਂ ਨੇ, ਬਿਲਕੁਲ।
ਪਰ ਸਿੱਧੂ ਜੀ, ਜ਼ਰੂਰੀ ਇਹ ਆ ਕਿ ਜਦੋਂ ਇਹ ਦੋ ਜਥੇਬੰਦੀਆਂ ਵੱਲੋਂ ਅੰਦੋਲਨ ਸ਼ੁਰੂ ਕੀਤਾ ਗਿਆ ਸੀ, ਘੱਟੋ ਘੱਟ ਬਾਕੀ ਜਥੇਬੰਦੀਆਂ ਨੂੰ ਭਰੋਸੇ ਵਿੱਚ ਲੈ ਲੈਂਦੇ, ਜਿਹਦੇ ਸੰਬੰਧ ਰੁਲਦੂ ਸਿੰਘ ਮਾਨਸਾ ਨੇ ਵੀ ਗੱਲ ਕੀਤੀ ਹੈ, ਜੋਗਿੰਦਰ ਸਿੰਘ ਉਗਰਾਹਾਂ ਨੇ ਵੀ ਗੱਲ ਕੀਤੀ ਕਿ ਇਹਨਾਂ ਨੇ ਕੇਵਲ ਆਪਣੀ ਲੀਡਰੀ ਚਮਕਾਉਣ ਵਾਸਤੇ ਗੱਲ ਕੀਤੀ। ਪਰ ਜਦੋਂ ਹੁਣ ਇੱਕ ਬੰਦਾ ਮਰਨ ਵਰਤ ਤੇ ਪਿਆ ਹੋਵੇ, ਦੂਜੀ ਜਥੇਬੰਦੀਆਂ ਨੂੰ ਵੀ ਚਾਹੀਦਾ ਕਿ ਇਸ ਮੌਕੇ ਤੇ ਮਾਨਵਤਾ ਦੇ ਪੱਧਰ ਤੇ ਆਣ ਕੇ ਉਸ ਦੇ ਨਾਲ ਖੜੋਣ। ਵਿਚਾਰਧਾਰਾਵਾਂ ਦੀ ਲੜਾਈ ਸੁਖਵਿੰਦਰ ਜੀ ਫਿਰ ਬਾਅਦ ਚ ਹੁੰਦੀ ਰਹੂਗੀ, ਕਿਉਂਕਿ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਜਿਹੜੀ ਆ ਪੂਰਨ ਤੌਰ ਤੇ ਕੀਮਤੀ ਆ, ਹਰ ਵਿਅਕਤੀ ਵਾਸਤੇ ਕੀਮਤੀ, ਹਰ ਵਿਅਕਤੀ ਦੀ ਜੀਵਨ ਕੀਮਤੀ। ਵਿਚਾਰਧਾਰਾਵਾਂ ਦੀ ਜੰਗ ਤਾਂ ਫਿਰ ਵੀ ਲੜੀ ਜਾ ਸਕਦੀ ਆ ਵੱਖ-ਵੱਖ, ਪਰ ਕਿਸੇ ਵਿਅਕਤੀ ਦਾ ਇਸ ਤਰੀਕੇ ਨਾਲ ਮਰਨ ਵਰਤ ਤੇ ਪੈਣਾ ਤੇ ਉਹ ਤੋਂ ਦੂਰੀ ਬਣਾ ਕੇ ਚੱਲਣਾ ਕਿਸੇ ਨੂੰ ਸੋਭਾ ਜਿਹੜਾ ਉਹ ਨਹੀਂ ਦਿੰਦਾ। ਸੋ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਆ ਇਸ ਮੌਕੇ ਤੇ ਡੱਲੇਵਾਲ ਹੋਣਾਂ ਦਾ ਸਾਥ ਜਿਹੜਾ ਉਹ ਜ਼ਰੂਰ ਦਿੱਤਾ ਜਾਵੇ। ਵਿਚਾਰਧਾਰਾਵਾਂ ਲੜਾਈਆਂ ਜਿਹੜੀਆਂ ਉਹ ਬਾਅਦ ਚ ਲੜੀਆਂ ਜਾਣਗੀਆਂ। ਜੀ,
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।